ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਵੀ ਤੀਜੀ ਹੈ ਜੀ।
ਤੀਜੇ ਸੂਏ ਆ। ਕਿੰਨੇ ਦਿਨ ਪਏ ਇਹਦੇ ਮਹਾਰਾਜ ਜੀ?
ਬਸ ਇਹ ਆਦੇ ਅੱਜ ਜਾਲੇ ਸਿੱਟੀ ਜਾਂਦੀ ਹੈ ਜੀ। ਇਹ ਟੀਕੇ ਮੈਂ ਨਾ ਇਕੱਠੇ ਭਰਾਉਣਾ ਹੁੰਨਾ ਜੀ।
ਠੀਕ ਹੈ ਜੀ।
ਹੁਣ ਇਹ 12 ਮਈਆਂ ਦੇ ਇਕੱਠੇ ਟੀਕੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਛਾ, ਇਹਦਾ ਫਿਰ ਮੰਨ ਲਾ ਪੀਕ ਲੈਵਲ ਦਾ ਰਿਕਾਰਡ ਆ ਜਿਹੜਾ ਦੁੱਧ ਦਾ, ਉਹ ਵੀ ਇਹਦਾ ਵੀ ਕਿੰਨਾ ਰਿਹਾ ਹੋਊਗਾ ਜੀ?
ਹਾਂ, ਖੜ ਜਾ। ਹੈ ਜੀ?
ਇਹ ਮੰਨ ਲਾ ਡਰਾਈ ਕਿੰਨੇ ਤੇ ਕੀਤੀ? ਠੀਕ ਹੈ, ਬਿਲਕੁਲ ਜੀ।
ਹਾਂਜੀ,
ਵੀ ਮੰਨ ਲਾ 100 ਚੋਂ 100, ਕਿਉਂਕਿ ਧਰਤੀ ਤੇ ਹੋਈ ਬਹੁਤ ਕੁਝ ਜਾਂਦਾ ਜੀ।
ਦੇਖੋ ਜੀ, ਗੱਲ ਇਹ ਹੈ, ਮੇਰੇ ਨਾਲ ਬਥੇਰਾ ਕੁਝ ਹੋਇਆ।
ਹਾਂ, ਉਹੀ ਤਾਂ ਨਾ ਜੀ, ਮੈਂ ਹਾਂ ਜੀ, ਕਿਉਂਕਿ ਅੱਜ ਕੱਲ ਸਮਾਂ ਨਹੀਂ ਰਹਿ ਗਿਆ ਕਿਸੇ ਤੇ ਯਕੀਨ ਕਰਨ ਦਾ ਜੀ।
ਮੈਂ ਵੀ ਲਿਆਂਦੇ ਆ, ਮੇਰੇ ਨਾਲ ਸਾਰਾ ਕੁਝ ਹੋਇਆ ਜੀ,
ਹਰ ਬੰਦਾ।
ਕੋਈ ਸ਼ੱਕ ਨਹੀਂ ਜੀ। ਜਿਹਦੇ ਨੰਬਰ ਹੈ ਜਿਹੜੀ ਆ, ਇਹਦਾ ਲੱਗਿਆਗਾ ਟੈਗ ਨੰਬਰ 1 ਹੈ ਜੀ, ਤੇ ਇਹਦਾ ਟੈਗ ਹੈਗਾ 6 ਨੰਬਰ ਜੀ।
ਇੱਕ ਨੰਬਰ, ਠੀਕ ਹੈ ਜੀ। 6 ਨੰਬਰ ਟੈਗ ਨੀਲੀ ਰਾਵੀ ਦਾ
ਹਾਂਜੀ, ਨੀਲੀ ਰਾਵੀ ਦਾ 6 ਨੰਬਰ ਹੈ ਤੇ ਇਹਦਾ ਟੈਗ ਨੰਬਰ 7 ਨੰਬਰ ਹੈ ਜੀ।
ਜੀ। ਠੀਕ ਆ, ਆਪਾਂ 7 ਨੰਬਰ ਟੈਗ ਵਾਲੀ ਵਿਖਾਤੀ। ਹੁਣ ਅਗਲੇ ਨੰਬਰ ਵਾਲੀ ਕਿਹੜਾ ਨੰਬਰ ਆ ਟੈਗ?
ਇਹਦਾ 9 ਨੰਬਰ ਹੈ ਜੀ।
9 ਨੰਬਰ ਟੈਗ ਵਾਲੀ ਮੱਝ ਆ ਜਿਹੜੀ, ਉਹ ਕਿੰਨਵਾਂ ਸੂਆ ਸੂਈ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਆ।
ਹਾਂ, ਗੋਕਾ ਫੀਡ ਵਰਤਦਾ ਜੀ ਮੈਂ।
ਦੇ ਸਰਪੰਚ ਸਾਹਿਬ ਤੁਸੀਂ ਗੋਕਾ ਫੀਡ ਵਰਤਦੇ ਆ ਜੀ, ਉਹੀ ਚੱਲਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਹਾਂਜੀ ਹਾਂ, ਮੈਂ ਤਾਂ ਜਿਹੜੇ ਸ਼ੁਰੂ ਤੋਂ ਹੀ ਚੱਲਦੀ ਐ ਮੰਨ ਲਓ।
ਠੀਕ ਹੈ ਜੀ। ਤੇ ਉਹ ਕਿਹੜਾ ਜੀ?
ਹਾਂਜੀ, ਪਹਿਲਾਂ ਮੈਂ ਆਪਦੀ ਬਣਾਉਂਦਾ ਸੀ, 6 ਮਹੀਨੇ ਪਾਈ ਸੀ, ਪਰ ਜਾਣੀ ਮੈਂ ਪਾਉਂਦਾ ਗੋਕਾ ਹੀ ਹਾਂ।
ਜੀ ਠੀਕ ਹੈ। ਮੰਨ ਲਓ ਉਹਦੇ ਵਿੱਚ ਤੁਸੀਂ ਕੁਝ ਦਰਸ਼ਕ ਵੀਰਾਂ ਨੂੰ ਦੱਸ ਸਕਦੇ ਆ ਵੀ ਮੰਨ ਲਓ ਆਪਦੇ ਹੱਥੀਂ ਤਿਆਰ ਕਰਵਾਉਣੇ ਆ ਜੀ?
ਨਹੀਂ ਜੀ, ਗੋਕਾ ਫੀਡ ਆਉਂਦੀ ਹੈ ਨਾਲ। ਜਿਵੇਂ ਪਹਿਲੇ 4 ਮਹੀਨੇ ਮੈਂ ਇੱਕ ਚੀਜ਼ ਐਡ ਕਰਦਾ ਹੁੰਦਾ ਵੀ ਜਿਵੇਂ ਬੜੇਵੇਂ,
ਜੀ ਵੜੇਵੇਂ
ਲਾ ਲਓ ਵੀ 1 ਕਿਲੋ ਇੱਕ ਮੱਝ ਨੂੰ, 1 ਕਿਲੋ ਮੱਝ ਨੂੰ ਬੜੇਵਾਂ ਤੇ ਪਾਈਆ ਕੁ ਗੁੜ ਤੇ ਇੱਕ ਆ ਜਿਹੜੀ ਆਪਣੀ ਸਪਰੇਅ ਵਾਲੀ ਇੱਥੇ ਕੁੱਪੀ ਪਈ ਹੈ, ਤੁਹਾਨੂੰ ਦਿਖਾ ਦੇਣਾ, ਉਹ ਇੱਕ ਤੇਲ ਦੀ ਪੱਕੀ।
1 ਕਿਲੋ ਇੱਕ ਮੱਝ ਨੂੰ ਜੀ। ਜੀ, ਇੱਕ ਤੇਲ ਦੀ ਬਾਕੀ ਉਹ ਸਰੋਂ ਦਾ ਤੇਲ ਹੀ ਦਿੰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਬਰਨਾਲੇ ਦਾ ਮਨਮੱਤਾ ਨਗਰ ਆ ਪਿੰਡ ਫਰਮਾਹੀ। ਫਰਮਾਹੀ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਜਿਸ ਫਾਰਮ ਦੇ ਉੱਤੇ ਮੈਂ ਮੌਜੂਦ ਆ ਮਿੱਤਰੋ, ਨਾਮਵਰ ਇਨਸਾਨ ਜਿਸ ਦੀ ਚਰਚਾ ਪਿੰਡਾਂ ਦੇ ਵਿੱਚ ਆਮ ਆ ਮਿੱਤਰੋ, ਬਹੁਤ ਵੱਡਾ ਨਾਮਣਾ ਬਾਈ ਨੇ ਖੱਟਿਆ ਹੋਇਆ ਮਿੱਤਰੋ। ਔਰ ਵੱਡੀ ਗੱਲ ਇਹ ਆ ਕਿ ਲਗਾਤਾਰ ਬਾਈ ਨੇ ਆਪਦੇ ਪਿੰਡ ਦੇ ਵਿੱਚ, ਆਪਦੇ ਇਲਾਕੇ ਦੇ ਵਿੱਚ 25 ਸਾਲ ਤੋਂ ਸਰਪੰਚੀ ਦੇ ਵਿੱਚ ਨਾਮ ਬਣਾਇਆ ਹੋਇਆ ਮਿੱਤਰੋ। ਅੱਜ ਕੱਲ੍ਹ ਬਾਈ ਨੂੰ ਜਿਹੜਾ ਜਾਣਦੇ ਆ ਭਰਾ ਸਾਡੇ, ਫਿਊਜ਼ ਕਰੀ ਗੁਰਤੇਜ ਸਿੰਘ ਸਾਬਕਾ ਸਰਪੰਚ ਦੇ ਨਾਂ ਤੇ ਸਾਰੇ ਇਲਾਕੇ ਦੇ ਵਿੱਚ ਬਾਈ ਦੀ ਚਰਚਾ। ਔਰ ਬਾਈ ਦੀ ਵੱਡੀ ਗੱਲ ਇਹ ਲੱਗੀ ਮਿੱਤਰੋ ਮੈਨੂੰ ਕਿ ਅੱਜ ਕੱਲ੍ਹ ਕਿਸੇ ਕੋਲ 7-8 ਮੱਝਾਂ ਹੋ ਜਾਣ ਨਾ ਤਾਂ ਅਗਲਾ ਫਾਰਮ ਦੇ ਵਿੱਚ ਯਕੀਨ ਕਰਿਓ ਅੱਧਾ ਕੁ ਘੰਟਾ ਮਾਰ ਕੇ ਗੇੜਾ ਤੇ ਰਹਿ ਜਾਂਦਾ, ਫਿਰ ਕਹਿ ਦਿੰਦਾ ਬਾਈ ਨੂੰ ਮੈਂ ਵੇਖ ਰਿਹਾ ਘੰਟਾ ਡੇਢ ਘੰਟਾ ਹੋ ਗਿਆ ਬਾਈ ਦੀ ਸਾਹਮਣੇ ਤੋਂ ਮੈਂ ਜਿਹੜੀ ਆਪ ਪਹੁੰਚ ਵੇਖੀ ਆ, ਬਾਈ ਕੱਲੀ ਕੱਲੀ ਮੱਝ ਦੇ ਕੋਲੇ ਆਪ ਪੱਠੇ ਆਪ ਦੇਖ ਰੇਖ ਕਰਦਾ ਵਾ ਮਿੱਤਰੋ। ਤੇ ਜਦੋਂ ਇਹਨਾਂ ਗਹਿਣਿਆਂ ਦੀ, ਜਦੋਂ ਇਹਨਾਂ ਚੀਜ਼ਾਂ ਦੀ ਆਪ ਪਹਿਚਾਣ ਕੀਤੀ ਜਾਵੇ ਤਾਂ ਫਿਰ ਵੱਡਾ ਨਾਮ ਆ ਜਿਹੜਾ ਮਿੱਤਰੋ, ਇਹ ਵੀ ਕਰਮਾਂ ਵਾਲੀਆਂ ਖੱਟ ਕੇ ਲਿਆਉਂਦੀਆਂ, ਇਹ ਵੀ ਨਹੀਂ ਕੁਝ ਲੁਕਾਉਂਦੀਆਂ। ਆਓ ਇਸੇ ਤਰ੍ਹਾਂ ਦੀ ਕਹਾਣੀ ਦੇ ਨਾਲ ਤੁਹਾਡੇ ਰੂਬਰੂ ਹੁੰਨੇ ਆ ਜਿਨ੍ਹਾਂ ਨੇ ਚੰਗੀਆਂ ਮਈਆਂ 20-20 22-22 ਕਿਲੋ ਵਾਲੀਆਂ ਲੈਣੀਆਂ ਨਾ, ਫਿਰ ਹੁਣ ਆ ਮੈਂ ਤੋਂ ਆ ਵੀਡੀਓ ਤੋਂ ਖੁੰਝੇ ਨਾ ਰਹਿ ਜਾ ਜੇ, ਇੱਕ ਤੋਂ ਇੱਕ ਵੱਧ ਕੇ ਮੱਝ ਦਿਖਾਉਣੀ ਹੈ ਇਸ ਵੀਡੀਓ ਦੇ ਵਿੱਚ। ਚਾਰ ਨਗ ਦਿਖਾਵਾਂਗੇ ਤੇ ਚਾਰੇ ਟੌਪ ਕਲਾਸ ਹੋਣਗੇ। ਜਿਹੜਾ ਤੁਹਾਨੂੰ ਪਸੰਦ ਹੋਊਗਾ ਉਹ ਤੁਸੀਂ ਗੱਲਬਾਤ ਬਾਈ ਦੇ ਨਾਲ ਕਰ ਲਿਓ। ਆਓ ਮਿਲਦੇ ਆ ਬਾਈ ਨੂੰ, ਸਾਰੀ ਕਹਾਣੀ ਪੇਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਬਾਈ।
ਸਿਹਤਾਂ ਤੇ ਪਰਿਵਾਰ ਜੀ?
ਸਾਰੇ ਠੀਕ ਠਾਕ ਹੈ।
ਚਲੋ ਸ਼ੁਕਰ ਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਗੱਲ ਦੇ ਉੱਤੋਂ ਵੀ ਤੁਸੀਂ ਆਪਦੀ ਹੱਥੀਂ ਮਿਹਨਤ ਕਰਦੇ ਆ ਜੀ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਆ ਕਿ ਤੁਹਾਡੇ ਕੋਲੇ ਜਾਨਵਰ ਦੇਖ ਕੇ, ਯਕੀਨ ਕਰਿਓ ਵੀ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਚੰਗੇ ਨਗੀਨੇ ਸਾਂਭੇ ਹੋਏ ਆ।
ਹਾਂਜੀ
ਬਾਈ ਘਰ ਪਰਿਵਾਰ ਠੀਕ ਆ ਸਾਰੇ ਜੀ?
ਸਾਰੇ ਠੀਕ ਠਾਕ ਜੀ ਸਾਰੇ।
ਠੀਕ ਹੈ ਜੀ। ਇੱਕ ਵਾਰੀ ਦਰਸ਼ਕ ਵੀਰਾਂ ਨਾਲ ਆਪਣਾ ਨਾਮ ਸਾਂਝਾ ਕਰ ਦਈਏ ਜੀ।
ਬਾਈ ਜੀ ਮੇਰਾ ਪਿੰਡ ਫਰਵਾਹੀ ਹੈਗਾ, ਤਹਿਸੀਲ ਬਰਨਾਲਾ, ਜ਼ਿਲ੍ਹਾ ਬਰਨਾਲਾ, ਤੈਨੂੰ ਮੈਂ ਤਹਿਸੀਲ ਬਰਨਾਲਾ, ਪਿੰਡ ਫਰਵਾਹੀ।
ਜੀ ਜੀ। ਤੇ ਠੀਕ ਹੈ ਜੀ।
ਗੁਰਤੇਜ ਸਿੰਘ ਸਾਬਕਾ ਸਰਪੰਚ ਜੀ।
ਲਗਾਤਾਰ ਫਿਰ ਸਰਪੰਚੀ 25 ਸਾਲ ਤੋਂ ਕੀਤੀ ਹੈ ਜੀ?
ਸਰਪੰਚੀ ਦਾ ਪਹਿਲਾਂ ਦਾਦਾ ਵੀ ਰਹੇ ਜੀ, ਮੈਂ ਵੀ ਕਰ ਲਈ ਜੀ।
ਜੀ ਜੀ।
ਬਹੁਤ ਵਧੀਆ ਬਾਬੇ ਦੇ ਹੁਕਮ ਨਾਲ ਚੱਲਿਆ ਜੀ ਕੰਮ।
ਚਲੋ ਸ਼ੁਕਰ ਆ ਮਹਾਰਾਜ ਦਾ ਜੀ।
ਹਾਂ ਹਾਂਜੀ।
ਅੱਛਾ ਬਾਈ, ਫਿਰ ਇਸ ਪਾਸੇ ਕਦੋਂ ਤੋਂ ਆ ਗਏ ਪਸ਼ੂਆਂ ਵਾਲੇ ਕਿੱਤੇ ਦੇ?
ਇਹ ਜੀ ਆਪਾਂ ਪਹਿਲਾਂ ਤਾਂ 1997 ਚ ਬਣਾਈ ਸੀ ਡੇਅਰੀ।
ਜੀ
ਉਦੋਂ ਹੀ ਆਪਾਂ 92 ਚ, ਆਪਾਂ 93 ਚ ਦੁਕਾਨ ਕਰੀ ਸੀ ਆੜ੍ਹਤ ਦੀ, ਉਹਦੇ ਨਾਲ ਹੀ ਆਪਾਂ ਉਦੋਂ ਬਾਅਦ ਇਹਦਾ ਕੰਮ ਸ਼ੁਰੂ ਕਰ ਲਿਆ ਸੀ।
ਜੀ ਜੀ
ਪਰ ਵਿੱਚ ਦੀ ਜਦੋਂ ਦੁੱਧ ਉਦੋਂ 12 ਰੁਪਏ ਕਿੱਲੋ ਸੀ, 13 ਰੁਪਏ, ਉਦੋਂ ਇਹੋ ਜਿਹੀ ਖੜੌਤ ਆਈ 8 ਰੁਪਏ ਕਿੱਲੋ ਦੁੱਧ ਰਹਿ ਗਿਆ।
ਜੀ ਜੀ
ਉਦੋਂ ਮੈਨੂੰ 40 ਮੱਝਾਂ ਸੀ ਮੇਰੇ ਲਵੇ 42।
ਜੀ
ਉਦੋਂ ਫਿਰ ਮੈਨੂੰ 15 15 16 16 ਹਜ਼ਾਰ ਦੀਆਂ, 13 13 ਹਜ਼ਾਰ ਦੀਆਂ ਵੇਚਣੀਆਂ ਪੈ ਗਈਆਂ।
ਜੀ
ਹੁਣ ਦੁਬਾਰੇ ਮੈਨੂੰ 4-5 ਸਾਲ ਤੋਂ ਫੇਰ ਮੇਰੇ ਲਵੇ ਹੈਗਾ।
ਜੀ ਜੀ
ਹੁਣ ਥੋੜ੍ਹੀ ਜਿਹੀ ਲੇਬਰ ਦੀ ਵੀ ਪ੍ਰੋਬਲਮ ਹੈ, ਥੋੜ੍ਹੀ ਜਿਹੀ ਤੈਨੂੰ ਮੈਂ ਗਾਈਆਂ ਵਾਲੇ ਪਾਸੇ ਨੂੰ ਮਨ ਆਇਆ ਵੀ ਜਾਂ ਹੁਣ ਕੁਛ ਅਸਲ ਵਿੱਚ ਤਾਂ ਹੁਣ ਮੇਰੇ ਲਈ ਇਸ ਟਾਈਮ ਦੁੱਧ ਬਹੁਤ ਹੈਗਾ, ਮੈਨੂੰ ਐ ਵੀ ਮੂਹਰੇ 4-5 ਮਹੀਨਿਆਂ ਨੂੰ ਫੇਰ ਆਪਾਂ ਵਿੱਚ ਪਾ ਲਾਂਗੇ।
ਜੀ ਜੀ ਜੀ
ਵੀ ਹੁਣ ਇਕੱਠੀਆਂ 8-9 ਮੱਝਾਂ ਸੂਈਆਂ ਗਈਆਂ, ਵੀ ਚੋਂ 4 ਕੁ ਕੱਢ ਦਈਏ, 6-7 ਕੁ ਰੱਖ ਲਈਏ।
ਜੀ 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 ਜੀ। ਵੀ ਮੰਨ ਲਾ ਤੁਹਾਡਾ ਤੇ ਇਹ ਕਹਿ ਜੀ ਵੀ ਤੁਹਾਡਾ ਮਨ ਇਹ ਕੀਤਾ ਵੀ ਮਈਆਂ ਦੇ ਨਾਲ ਨਾਲ ਕੋਈ ਗਾਈਆਂ ਦਾ ਵੀ ਆਪਣਾ ਜਿਹੜਾ।
ਮੇਰੇ ਟੀਕੇ ਇਕੱਠੇ ਭਰਾਏ ਹੋਏ ਸੀ। ਹਾਂ ਵੀ ਇੱਕ ਦੋ ਗਾਈਆਂ ਲੈ ਲਾਂਗੇ, ਪਰ ਰੱਖਾਂਗੇ ਆਪਾਂ ਮੱਝਾਂ ਹੀ, ਜ਼ਿਆਦਾ ਗੱਲ ਆਪਣੀ ਮੱਝਾਂ ਦੀ ਹੈਗੀ।
ਠੀਕ ਹੈ ਜੀ।
ਪਰ ਹੁਣ ਦੁੱਧ ਇਕੱਠਾ ਫਿਰ ਮੂਹਰੇ ਜਾ ਕੇ ਜਮ੍ਹਾਂ ਖਤਮ ਹੋ ਜਾਊਗਾ।
ਜੀ ਜੀ। ਮਤਲਬ ਖਤਮ ਹੋ ਜੂ, ਉਦੋਂ ਫਿਰ ਲੈ ਲਾਂਗੇ ਜੀ। ਠੀਕ
ਹਾਂ ਵੀ ਚੱਲ 4 ਕੁ ਮਹੀਨਿਆਂ ਬਾਅਦ ਆਪਾਂ ਦੁਬਾਰੇ ਪਾ ਲਾਂਗੇ।
ਜੀ, ਕਿਆ ਬਾਤ ਹੈ ਜੀ।
ਹਾਂ ਮੱਝਾਂ ਆਪਣੇ ਲਈ ਸਾਰੀਆਂ ਹੀ ਟੌਪ ਨੇਗੀਆਂ।
ਅੱਛਾ ਬਾਈ, ਫਿਰ ਇਹ ਸਾਰੇ ਫਾਰਮ ਦੇ ਸਾਰੀਆਂ ਮਈਆਂ ਜਿਹੜੀਆਂ ਰੱਖੀਆਂ ਹੋਈਆਂ 20 ਤੋਂ ਬਾਹਰ ਵਾਲੀਆਂ ਹੀ ਜੀ?
ਇਹ ਸਾਰੀਆਂ ਨਹੀਂ, ਸਾਰੀਆਂ ਨਹੀਂ ਆਪਾਂ 20 ਤੋਂ ਬਾਹਰ ਕਹਿ ਸਕਦੇ ਬਾਈ।
ਜੀ
ਜਿਵੇਂ ਦੋ ਮੱਝਾਂ ਇਹਨਾਂ 'ਚ ਨੇ ਜੀ, 4-5 ਮੱਝਾਂ ਉੱਧਰ ਵੀ ਹੈਗੀਆਂ ਤੈਨੂੰ ਮੈਂ ਸਭ।
ਜੀ ਜੀ ਜੀ
ਬਾਕੀ ਮੇਰੀ ਯਾਨੀ 15 ਤੋਂ ਉੱਤੇ ਵਾਲੀਆਂ ਨੇ, 20 ਤੋਂ ਉੱਤੇ ਵਾਲੀਆਂ 5-6 ਨੇਗੀਆਂ, 4 ਬਾਕੀ 17 18 ਵਾਲੀ ਤਾਂ ਵਧੀਆ ਨੇਗੀਆਂ।
ਜੀ। ਮੰਨ ਲਾ ਵੀ 15 ਤੋਂ ਲੈ ਕੇ 20 ਦੇ ਘੇਰੇ ਦੇ ਵਿੱਚ ਮਈਆਂ ਆਵਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਮਹਾਰਾਜ, ਇੱਕ ਗੱਲ ਹੋਰ ਦੱਸਿਓ ਜੀ ਵੀ ਤੁਸੀਂ ਮੰਨ ਲਾ।
ਬਾਕੀ ਇਹਦੀ ਇੱਕ ਬੇਨਤੀ ਹੈ ਵੀ ਮੇਰੀ ਡੇ ਟੂ ਡੇ ਕਾਪੀ ਲਾਈ ਹੋਈ ਹੈ ਜੀ, ਵੀ ਮੈਂ ਇੱਕ ਤੋਂ ਜਿਵੇਂ 10 ਤਰੀਕ ਨੂੰ, 20 ਨੂੰ, 1 ਨੂੰ, ਕਿਉਂਕਿ ਮੈਂ ਦਾਣਾ ਵਧਾਉਂਦਾ ਘਟਾਉਣਾਗਾ, ਉਹ ਅਸੀਂ ਉਦੋਂ ਦੁੱਧ ਚੈੱਕ ਕਰਕੇ ਉਹਦੇ ਡੇਟ ਚਾੜਦੇ ਨਾਲ ਚੈੱਕ ਵੀ ਕਰ ਸਕਦਾ ਵੀ ਕਿਹੜੇ ਮਹੀਨੇ 'ਚ ਕਿਹੜੇ ਦਿਨ ਤੱਕ ਦੁੱਧ ਦਿੱਤਾ।
ਜੀ ਜੀ ਜੀ। ਕਿਆ ਬਾਤ ਹੈ ਜੀ। ਵੀ ਮੰਨ ਲਓ ਇੱਕ ਮੈਂ ਦਾ ਪ੍ਰੋਪਰ ਰਿਕਾਰਡ ਸਾਂਭਣਾ।
ਐ ਨਹੀਂ ਹੈਗਾ ਵੀ ਉਹੀ ਦਾਣਾ ਸਿੱਟੀ ਜਾਂਦੇ ਆ, ਵੀ 10 ਦਿਨਾਂ ਬਾਅਦ ਚੈੱਕ ਹੁੰਦੀ ਹੈ ਵੀ ਦੁੱਧ ਘਟ ਗਿਆ ਕੋਥੀ ਹੈ, ਐ ਐ ਰਹਿੰਦੇ ਆ।
ਜੀ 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 ਜੀ। ਜੀ। ਵੀ ਮੰਨ ਲਾ ਉਹਦੀ ਜਿਹੜੀ ਦੇਖ ਰੇਖ ਆ ਉਹ ਪੂਰੀ ਤਰੀਕੇ ਦੇ ਨਾਲ ਕਰਦੇ ਆਪਾਂ।
ਹਾਂਜੀ, ਬਾਕੀ ਦਾਣਾ ਅਸੀਂ ਸੰਨੀ ਨਹੀਂ ਕਰਦੇ ਜੀ।
ਜੀ।
ਦਾਣਾ ਅਸੀਂ ਜਦੋਂ ਧਾਰ ਕੱਢਦੇ ਆ, ਸਾਡੇ ਓਡੀ ਓਡੀ ਬੱਠਲ ਵੀ ਜਿੰਨੀਆਂ ਮੱਝਾਂ ਨੇ ਚੋਣਾ ਹੈ, ਆ ਕੰਡਾ ਸਾਡਾ ਇੱਥੇ ਰੱਖਿਆ ਪਿਆ ਗਾ ਤੁਹਾਡੇ ਸਾਹਮਣੇ ਜੀ।
ਜੀ। ਜੀ। ਜੀ।
ਅਸੀਂ ਦਾਣਾ ਜੋਕ ਕੇ ਕੱਲੀ ਕੱਲੀ ਮੱਝ ਦਾ ਕਿਹਨੂੰ ਕਿੰਨਾ ਕਿਹਨੂੰ ਕਿੰਨਾ ਉਵੇਂ ਪਾਉਣਾ।
ਮੰਨ ਲਾ ਜਿੰਨਾ ਕੋ ਦੁੱਧ ਦੀ ਕਪੈਸਿਟੀ ਉਸ ਜੀ।
ਜਦੋਂ ਅਸੀਂ ਧਾਰ ਕੱਢਣੀ ਹੈ ਉਦੋਂ ਅਸੀਂ ਮੂਹਰੇ ਬੱਠਲ ਰੱਖਣਾ ਦਾਣੇ ਵਾਲਾ, ਨਹੀਂ ਕੱਖ ਤਾਂ ਸਾਰੇ ਨੂੰ ਇੱਕੋ ਜਿਹੇ ਨੇ ਵਾਢਿਓ ਲਾ।
ਕਿਆ ਬਾਤ ਹੈ ਜੀ। ਠੀਕ ਆ ਜੀ। ਤੇ ਇੱਕ ਗੱਲ ਹੋਰ ਦੱਸਿਓ ਮੈਨੂੰ ਤੁਸੀਂ ਫਿਰ, ਇਹ ਜਿਹੜਾ ਪੱਠਾ ਦਰਸਾ ਪਾਉਣੇ ਆ ਜਿਵੇਂ ਆਪਾਂ ਹਨਾ ਜੀ, ਇਹ ਫਿਰ ਟਾਈਮ ਤੋਂ ਟਾਈਮ ਟੇਬਲ ਪਾਉਣੇ ਆ ਕਿ ਜਾਂ ਮੰਨ ਲਾ ਵੀ ਕਈ 2 ਵਜੇ ਦਾ ਪੱਕਾ।
ਹਾਂਜੀ, ਨਹੀਂ ਸਾਡਾ 2 ਵਜੇ ਦਾ ਪੱਕਾ ਟਾਈਮ ਹੈ ਜੀ।
ਪੱਠੇ ਫਿਰ ਇੱਕ ਵਾਰੀ ਪਾਉਣੇ ਆ ਕਿ ਸਵੇਰ ਸ਼ਾਮ ਦੋਵੇਂ ਟਾਈਮ ਪੱਠੇ ਪਾਉਣੇ ਜਾਂ ਇੱਕ ਵਾਰੀ ਪਾਉਣੇ ਆ?
ਦੁਪਹਿਰੇ 2 ਵਜੇ ਬੰਨ੍ਹਦੇ ਆ ਜੀ, ਸਵੇਰੇ ਹੈ ਜੀ ਇੱਕ ਟਾਈਮ ਪੱਠੇ, ਸਵੇਰ ਦੇ ਟਾਈਮ ਪੱਠੇ ਪੈਂਦੇ ਨੇ ਪੱਕਾ, ਤੇ ਜਿਹੜਾ 2 ਵਜੇ ਵਾਲਾ ਉਦੋਂ ਅਚਾਰ।
ਜੀ। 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 ਉਦੋਂ ਚਾਰ। ਵੀ ਮੰਨ ਲਾ ਮਈਆਂ ਦੀ ਗਰੋਥ ਦੇਖ ਰੇਖ ਆ ਜਿਹੜੀ ਉਹ ਫੀਡ ਦੇ ਮੁਤਾਬਕ ਦੇਖ ਰੇਖ ਪੱਠਿਆਂ ਦੇ ਮੁਤਾਬਕ ਕਰਦੇ ਆ ਜੀ।
ਹਾਂਜੀ ਹਾਂਜੀ, ਯਾਨੀ ਦੁੱਧ ਦੇ ਹਿਸਾਬ ਨਾਲ ਜੀ, ਦੁੱਧ ਦੇ ਹਿਸਾਬ ਨਾਲ।
ਜੀ ਬਿਲਕੁਲ ਜੀ।
ਬਾਕੀ ਜਿਹੜੀਆਂ ਜਿਵੇਂ ਮੂੰਹ ਗੱਭਣ ਹੋ ਗਈਆਂ ਉਹਨੂੰ ਸਾਡਾ ਲਹਿਦਾ ਦਾਣਾ ਹੁੰਦਾ ਜੀ।
ਜੀ। ਜੀ ਜੀ ਜੀ।
ਉਹ ਅਸੀਂ ਦੋ,
ਅੱਜ ਫਿਰ ਆਪਾਂ ਚਾਰ ਜਾਨਵਰ ਦਿਖਾਉਣੇ ਆ ਮਹਾਰਾਜ ਹਨਾ ਜੀ, ਇਹ ਚਾਰੇ ਹੀ ਆਪਣੇ ਵਿਕਾਊ ਆ ਹਨਾ ਜੀ।
ਹਾਂਜੀ ਚਾਰ ਜੀ, ਚਾਰ ਹੀ ਜੀ, ਚਾਰ।
ਠੀਕ ਹੈ ਜੀ। ਆਪਾਂ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੇ ਆ ਮੈਂ ਤੋਂ ਜੀ। ਇਹਦੀ ਕੀ ਡਿਟੇਲ ਆ ਮਹਾਰਾਜ ਜੀ?
ਇਹ ਬਾਈ ਜੀ ਪਿਛਲੇ ਟਾਈਮ ਇਹ ਇਦੋਂ ਪਹਿਲੇ ਸੂਏ 'ਚ ਇਹਨੇ 20 ਕਿਲੋ ਦੁੱਧ ਬਾਹਰ ਦਿੱਤਾ ਹੈ।
ਜੀ। ਜੀ।
ਸਾਡੇ ਕਾ ਜਿਹੜੀ ਆ ਹੈਗੀ ਬਾਲਟੀ ਹੈਗੀ, ਇਹ ਪਹਿਲਾਂ ਅਸੀਂ ਗਾਈਆਂ ਰੱਖੀਆਂ ਸੀ, ਇਹ ਉਦੋਂ ਦੀਆਂ 5 ਬਾਲਟੀਆਂ ਨੇ ਜੀ।
ਜੀ। ਜੀ। ਜੀ।
ਇਹ 13 ਕਿਲੋ ਦੀ ਬਾਲਟੀ ਹੈ।
ਜੀ।
ਮੇਰੀ ਕੋਈ ਵੀ ਆਹ ਮੱਝ ਹੈ ਵੀ ਜੇ ਮੈਂ ਧਾਰ ਕੱਢਾਂ ਇਹਦੇ 'ਚ ਦੁੱਧ ਨਹੀਂ ਪੈਣਾ।
ਜੀ। ਜੀ, ਕੀ ਬਾਤ ਹੈ
ਮੈਂ ਇਹ ਨਹੀਂ ਕਹਿ ਸਕਦਾ ਵੀ ਦੁੱਧ 13 ਤੋਂ ਪਲੱਸ ਹੈ, ਪਰ ਕਾਰਨ ਕੀ ਹੈ ਥੋੜ੍ਹੀ ਜਿਹੀ ਝੱਗ ਵੀ ਹੋ ਜਾਂਦੀ ਹੈ।
ਜੀ। ਹਾਂ ਜੀ।
10 ਕਿਲੋ ਵਾਲੀ ਢੋਲੀ 'ਚ ਨਹੀਂ ਪੈਣਾ, ਜਿਹੜੀ ਮਰਜ਼ੀ ਦੀ ਧਾਰ ਕੱਢ ਲਓ, ਵੀ 10 ਕਿਲੋ ਵਾਲੀ ਢੋਲੀ 'ਚ ਦੁੱਧ ਪਾ ਦੇ, ਆਪਾਂ ਮੁਫਤ ਮੱਝ ਛੱਡ ਦਿਆਂਗੇ, ਇਹ ਗੱਲ ਹੈਗੀ।
ਜੀ, ਕੀ ਬਾਤ ਆ ਜੀ। ਜੀ, ਕੀ ਬਾਤ ਆ ਜੀ, ਕੀ ਬਾਤ ਆ। ਅੱਛਾ ਮਹਾਰਾਜ, ਇੱਕ ਗੱਲ ਹੋਰ ਆ ਜੀ, ਜਿਹੜਾ ਆਪਣਾ ਆ ਮੈਂ ਆ ਪਹਿਲੇ ਨੰਬਰ ਤੇ ਹਨਾ ਜੀ, ਇਹ ਫਿਰ ਆਪਣੇ ਕੋਲੇ ਕੱਟੀ ਤਿਆਰ ਹੋਈ ਹੋਈ ਹੈ ਜੀ।
ਹਾਂਜੀ, ਨਹੀਂ ਜੀ, ਇਹ ਆਪਾਂ ਝੋਟੀ ਲੈਤੀ ਸੀ। ਇਹ ਆਪਾਂ ਨੂੰ ਦੇਖੋ ਊਂ ਪਤਾ ਨਹੀਂ, ਇਹ ਆਪਾਂ ਨੂੰ ਐ 29 ਦੀ ਕਹਿ ਕੇ ਝੋਟੀ ਦਿੱਤੀ ਸੀ ਅੱਜ ਤੋਂ 4 ਸਾਲ ਪਹਿਲਾਂ।
ਜੀ। ਜੀ। ਠੀਕ ਹੈ ਜੀ।
ਇਹ ਉਦੋਂ ਯਾਨੀ ਕਿ ਪਹਿਲਾਂ ਲੈਤੀ ਸੀ ਆਪਾਂ, ਧਨੌਲੇ ਦੀ ਮੰਡੀ ਤੋਂ ਲੈਤੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਬੰਦੇ ਆਏ ਸੀ ਇੱਧਰ ਆਪਣੇ ਦੱਬ ਵਾਲੀ ਕਿੰਨੀਓ।
ਠੀਕ ਹੈ ਮਹਾਰਾਜ ਜੀ।
ਹਾਂਜੀ, ਉੱਥੋਂ
ਤੇ ਇਹ ਕਿੰਨਵਾਂ ਸੂਆ ਸੂਪੀ ਐਤਕੀ ਜੀ ਹੁਣ?
ਐਤਕੀ ਜੀ ਇਹ ਤੀਜਾ ਸੂਆ ਜੀ।
ਤੀਜਾ ਸੂਆ ਹੁਣ ਆਪਣੇ ਕੋਲ ਸੂਪੀ ਆ।
ਹਾਂਜੀ, ਤੀਜਾ ਸੂਆ, ਦੋ ਸੂਏ ਮੈਂ ਇਹਦੇ ਆਪ ਉਹ ਕਰ ਲਏ, ਤੀਜਾ ਐਤਕੀ ਤੀਜੀ ਵਾਰ ਸੂਪੀ ਹੋਣਾ ਜੀ।
ਹੁਣ ਇਹ ਕਿਦਨ ਸੂਈ ਐਤਕੀ?
ਇਹ ਅੱਜ ਹੁਣੀ ਜੀ ਬਸ ਦੁਪਹਿਰੇ ਜੀ ਜੇਰ ਪੈ ਗਈ ਜੀ।
ਠੀਕ ਹੈ ਜੀ। ਜੇਰ ਜੂਰ ਪਾਤੀ ਇਹਨੇ ਹੈ ਜੀ। ਠੀਕ ਹੈ। ਕੱਟਾ ਦੇਗੀ ਕਿ ਕੱਟੀ?
ਦੁੱਧ ਕੱਢ ਕੇ ਸਾਡੀ ਆਦਤ ਜੀ ਦੁੱਧ ਪਿਆ ਦਿੰਦੇ ਹੁੰਦੇ ਆ।
ਠੀਕ ਹੈ। ਕੱਟਾ ਦੇਗੀ ਕਿ ਕੱਟੀ ਜੀ?
ਕੱਟੀ ਹੈ ਜੀ, ਕੱਟੀ।
ਠੀਕ ਹੈ। ਇਹ ਕਿਹੜੇ ਸੀਮਨ ਦੀ ਆ ਗਈ ਕੱਟੀ?
ਇਹ ਸੀਮਨ ਮੇਰੇ ਲਈ ਲਿਖਿਆ ਜੀ, ਉਹ ਆਪਾਂ ਦੱਸ ਕੇ ਵਾਲੇ ਨੂੰ ਦੱਸ ਦਿਆਂਗੇ, ਕੱਲਾ ਕੱਲਾ ਲਿਖਿਆ ਹੁੰਦਾ ਜੀ, ਹੌਲੀ ਹੌਲੀ ਮੌਲੀ।
ਉਹ ਆਪਾਂ ਵੇਖ ਕੇ ਦੱਸ। ਠੀਕ ਹੈ ਮਹਾਰਾਜ। ਅੱਛਾ, ਇਹ ਕਿੰਨਾ ਦੁੱਧ ਪੀਕ ਲੈਵਲ ਦਿੰਦੀ ਰਹੀ ਆਪਣੇ ਕੋਲੇ ਜੀ?
ਇਹ 20 ਕਿਲੋ ਤੋਂ ਬਾਹਰ ਵਾਲੀ ਹੈ ਜੀ, ਪਰ ਐਤਕੀ ਇਹ 22 ਤੋਂ ਉੱਤੇ ਜਾਊ ਮਹਾਰਾਜ।
20 ਕਿਲੋ ਤੋਂ। ਠੀਕ ਹੈ ਜੀ। ਠੀਕ ਹੈ। ਵੀ ਆਪਾਂ ਇਹਨਾਂ ਤੋਂ 20 ਕਿਲੋ ਤੋਂ ਬਾਹਰ ਦੁੱਧ ਚੋਇਆ ਹੋਇਆ ਇਹਦੇ ਥੱਲੋਂ।
ਹਾਂਜੀ, ਵੀ ਜਾਣੀ ਤੁਹਾਨੂੰ ਦੱਸੀ ਜਾਣਾ ਵੀ 10 ਕਿਲੋ ਦੀ ਢੋਲੀ 'ਚ ਪੈਂਦਾ ਨਹੀਂ ਸੀ, ਘੱਟੋ ਘੱਟ 4 ਮਹੀਨੇ, 4 ਮਹੀਨੇ ਦੁੱਧ ਦਾ ਪਿਆ ਨਹੀਂ, ਉਦੋਂ ਬਾਅਦ ਘਟਾਇਆ ਇਹਨੇ।
ਠੀਕ ਹੈ ਮਹਾਰਾਜ। ਠੀਕ ਹੈ ਜੀ। ਠੀਕ ਹੈ ਜੀ। ਇਹ ਪੀਕ ਲੈਵਲ ਮਤਲਬ 17 18 ਦੀ ਤਾਂ ਰਹੀ ਹੋਊਗੀ ਨਾਰਮਲ।
ਹੈ ਜੀ।
ਵੀ ਮੰਨ ਲਾ ਜਿਵੇਂ ਸੂਏ ਦਾ ਦੁੱਧ ਹੁੰਦਾ ਵੀ 4 ਮਹੀਨਿਆਂ ਤੋਂ ਬਾਅਦ ਇਹ 17 18 ਤੇ ਤਾਂ ਖੇਡੇਗੀ।
ਹਾਂਜੀ, ਇਹ ਘੱਟੋ ਘੱਟ ਮੈਨੂੰ ਐ ਲੱਗਦਾ ਵੀ ਇਹ ਮੈਂ 8-9 ਕਿਲੋ ਦੁੱਧ ਸੀ ਜਦੋਂ ਛੱਡੀ ਹੈ।
ਡਰਾਈ ਕੀਤੀ ਆ ਜਦੋਂ।
ਹਾਂਜੀ, ਦੁੱਧ ਇਹਦੀ ਥਣ ਦੀ ਵੀ ਮੈਨੂੰ ਪ੍ਰੋਬਲਮ ਆਉਣ ਵਾਲੀ ਖਤਰਾ ਹੋ ਗਿਆ ਸੀ, ਕਿਉਂਕਿ ਬਾਹਲਾ ਚੜ ਗਿਆ ਸੀ ਦੁੱਧ।
ਕਿਆ ਠੀਕ ਹੈ ਜੀ, ਠੀਕ ਆ, ਠੀਕ ਆ,
ਪਰ ਫਿਰ ਟਾਈਮ ਥੋੜਾ ਰਹਿ ਗਿਆ ਸੀ, ਫਿਰ ਮੈਂ ਕਿਹਾ ਯਾਰ 2 ਮਹੀਨੇ ਦਾ ਛੱਡਣ ਦਾ ਹੱਕ ਬਣਦਾ।
ਹੱਕ ਬਣਦਾ ਬਿਲਕੁਲ।
ਹਾਂ
ਅੱਛਾ ਜੀ, ਮੰਨ ਲਓ ਡਰਾਈ ਲੈਵਲ ਤੇ ਵੀ 8-9 ਕਿਲੋ ਤੇ ਕੀਤਾ ਇਹਨੂੰ।
ਹਾਂ, ਉੱਥੇ ਕਰੀਏ ਜੀ ਟੀਕੇ ਲਵਾ ਕੇ।
ਮੰਨ ਲਓ ਜਿਹੜੇ ਬੰਦੇ ਨੇ ਲੈਣੀ ਆ ਉਹਦੇ ਲਈ ਗਹਿਣਾ ਚੀਜ਼ ਕਹਿ ਸਕਦੇ ਆ, ਹਨਾ?
ਹਾਂ, ਟੂਪਾਂ ਭਰਾਈਆਂ ਸੀ ਜੀ ਇਹਦੇ ਥਣ 'ਚ। ਡਾਕਟਰ ਕਹਿੰਦਾ ਵੀ ਦੁੱਧ ਮੱਝ ਦਾ ਥਣ ਨਾ, ਇੱਕ ਸਾਡੀ ਮੱਝ ਦਾ ਥਣ ਖਰਾਬ ਹੋ ਗਿਆ, ਉਹਦਾ ਨਾ ਬੂਰੀ ਮੱਝ ਸੀ, ਤੁਹਾਨੂੰ ਦਿਖਾਵਾਂਗੇ, ਉਹਦਾ ਨਾ ਦੁੱਧ ਸੀ ਇੰਨਾ, ਮੈਂ ਕਿਹਾ ਵੀ ਆਪ ਹੀ ਚੜ ਜੂਗਾ।
ਠੀਕ ਹੈ ਮਹਾਰਾਜ, ਠੀਕ ਹੈ ਜੀ। ਜੀ ਜੀ ਜੀ
ਤੇ ਅਸੀਂ ਪਹਿਲਾਂ 3 ਦਿਨ 4 ਬਾਅਦ ਕੱਢੀ, ਫਿਰ 4 ਦਿਨਾਂ ਬਾਅਦ ਕੱਢੀ।
ਜੀ।
ਮੈਂ ਆਖਿਆ ਜੀ ਜੱਟੂ ਤਰੀਕਾ ਚੱਲ ਜੂ, ਪਰ ਉਹ ਮੱਝ ਦਾ ਥਣ ਸਾਡਾ ਬਹਿ ਗਿਆ।
ਹਾਂ, ਮਤਲਬ ਜਿਹੜਾ ਦੁੱਧ ਦਾ ਸਾੜਾ ਮੰਨ ਗਈ ਜੀ।
ਦੁੱਧ ਪਤਾ ਨਹੀਂ ਰੱਬ ਜਾਣਦਾ ਕੀ ਹੋ ਗਿਆ, ਵੀ ਦੁੱਧ ਜ਼ਿਆਦੇ ਸੀ ਜਾਣੀ ਸਾਨੂੰ ਛੱਡਣੀ ਮਜਬੂਰੀ ਸੀ ਫਿਰ।
ਜੀ ਹਾਂ, ਜਿਹੜੀ ਮੈਂ ਦੁੱਧ ਵਾਲੀ ਆ ਉਹਦਾ ਫਿਰ ਇਹ ਜਿਹੜਾ ਇਹਦਾ ਬੱਚਾ, ਇਹਦਾ ਸੀਮਨ ਆਪਾਂ ਵੇਖ ਕੇ ਦੱਸ ਦਿਆਂਗੇ, ਹਨਾ ਜੀ?
ਹਾਂਜੀ, ਇਹ ਸਰਕਾਰੀ ਆਪਾਂ ਪੂਰਾ ਵਧੀਆ ਆਪਣੇ ਇੱਕੋ ਹੀ ਡਾਕਟਰ ਆ।
ਜੇ ਮਹਾਰਾਜ ਜੀ ਕੋਈ ਕਵੇ ਹੁਣੇ ਸੂਪੀ ਆ, ਜੇ ਆਪਾਂ ਕੰਡੇ ਤੇ ਤੋਲ ਕੇ ਲੈਣਾ ਚਾਹੁੰਦਾ ਹੋਇਆ ਆਪਾਂ ਉਹ ਵੀ ਕਰ ਲਾਂਗੇ ਸੌਦਾ
ਹਾਂਜੀ, ਪਰ ਸਾਈ ਘੱਟੋ ਘੱਟ ਲੱਖ ਰੁਪਈਆ ਲਵਾਂਗੇ, ਕਿਉਂਕਿ ਭਾਰੇ ਮੁੱਲ ਦੀ ਮੱਝ ਹੈ।
ਜੀ।
ਇਹ ਨਹੀਂ ਹੈਗਾ ਵੀ ਅਲਾ ਕੇ 10,000 ਮੈਂ 20 ਦੇ ਜਾਂਦਾ ਵੀ ਜੀ ਮੈਂ ਐ ਲਊ, ਉਹ ਗੱਲ ਨਹੀਂ ਹੈਗੀ।
ਜੀ ਬਿਲਕੁਲ ਜੀ, ਬਿਲਕੁਲ ਸਿਆਣੀ ਗੱਲ ਨਾ ਨਾ, ਸਹੀ ਗੱਲ ਆ ਜੀ।
ਲੱਖ ਰੁਪਈਆ ਸਾਈ ਦੇ ਦੇ, ਉਹ ਜਾਂ ਫਿਰ ਆਪਾਂ ਕੰਡੇ ਤੇ ਲਾ ਕੇ ਤਸੱਲੀ ਕਰਾ ਕੇ ਦੇ ਦਿਆਂਗੇ।
ਜੀ ਜੀ, ਮਾਰਾ ਤੋਂ ਇਹ ਵਿੱਚ 3 ਟਾਈਮ 4 ਟਾਈਮ ਜਿੰਨਾ ਦੇ
ਮੈਂ ਕਹਿਣਾ ਜੀ ਜੇ ਇੱਥੇ ਬੰਦੇ ਰਹੇ ਐਸਾ ਆਪਣੇ ਲਈ ਫ੍ਰੀ ਹੈ, ਆਪਦਾ ਚਾਹੇ ਕੰਮ ਵਾਲਾ ਛੱਡ ਦੇ, ਚਾਹੇ ਆਪ ਰਹਿ ਪਏ, ਰੋਟੀ ਫ੍ਰੀ ਹੈ, ਕੋਈ ਗੱਲ ਹੀ ਨਹੀਂ।
ਜੀ। ਠੀਕ ਆ ਤੇ ਬਿਲਕੁਲ ਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ। ਇਹ ਕਹਿਣ ਵਾਲਾ ਨਹੀਂ ਹੋਊਗਾ, ਤੋਲਣ ਵਾਲਾ ਹੋਊਗਾ, ਹਨਾ ਜੀ?
ਜੱਦੇ ਵਾਲੇ ਦੀ ਤਸੱਲੀ ਹੋ ਗਈ ਹੈ ਜੀ।
ਮੈਂ ਕਹਿਣ ਵਾਲਾ ਨਹੀਂ ਹੋਊਗਾ, ਤੋਲਣ ਵਾਲਾ ਹੋਊ।
ਨਾ ਜੀ ਨਾ, ਨਹੀਂ ਕੋਈ ਗੱਲ ਹੀ ਨਹੀਂ।
ਹਾਂ ਜੀ, ਬਸ ਮਾਰ ਠੀਕ ਹੈ ਜੀ। ਇਹ ਸਰਪੰਚ ਸਾਹਿਬ ਦੂਜੀ ਦੋ ਨੰਬਰ ਤੇ ਜਿਹੜੀ ਮੈਂ ਹੈ ਜੀ
ਹਾਂਜੀ, ਇਹ ਨੀਲੀ ਰਾਵੀ ਦੀ ਹੈ ਜੀ।
ਨੀਲੀ ਰਾਵੀ ਦੀ ਆ, ਇਹਦਾ ਰੇਟ ਫਿਰ ਪਹਿਲੇ ਨੰਬਰ ਵਾਲੀ ਦਾ ਸੱਚ ਜੀ
ਰੇਟ ਆਪਾਂ ਦੁੱਧ ਦੇ ਹਿਸਾਬ ਨਾਲ ਉਵੇਂ ਹੀ ਗੱਲ ਹੋਊਗੀ ਬਾਈ।
ਫੋਨ ਤੇ ਰੱਖਾਂਗੇ ਬਸ। ਠੀਕ ਹੈ ਮਹਾਰਾਜ ਜੀ।
ਹਾਂ
ਇਹ 2 ਨੰਬਰ ਤੇ ਨੀਲੀ ਰਾਵੀ ਦੀ ਆ, ਹਨਾ ਜੀ?
ਹਾਂਜੀ ਹਾਂਜੀ।
ਤੇ ਇਹ ਕਿੱਥੋਂ ਲੈ ਕੇ ਆਏ ਸੀ, ਕਿਹੜੇ ਇਲਾਕੇ ਦੀ ਮੈਂ ਇਹ ਕਿਹੜੇ ਇਲਾਕੇ?
ਹੈ ਜੀ, ਇਹ ਬੀਜੇ ਨਗਰ ਤੋਂ ਜੀ।
ਅੱਛਾ ਜੀ, ਕੀ ਬਾਤ ਹੈ,
ਇਹ 2-3 ਮੱਝਾਂ ਲੈਤੀ ਜੀ ਬੀਜੇ ਨਗਰ ਤੋਂ ਜੀ ਮੈਂ।
ਠੀਕ ਹੈ ਜੀ, ਕੀ ਬਾਤ ਹੈ।
ਹਾਂਜੀ, ਖੋਲ।
ਮੈਨੂੰ ਮੈਂ ਹੋਰ ਗੱਲਾਂ ਦੀਆਂ ਗੱਲਾਂ ਜੀ, ਮੈਂ ਕਰਮਾਂ ਵਾਲੀ ਮੈਂ ਇਹਨੂੰ ਸਲਾਮ ਕਰਨੀ ਚਾਹੂੰਗਾ ਇਹਨੂੰ। ਇਹਦਾ ਦੁੱਧ ਦਾ ਰਿਕਾਰਡ ਕਿੰਨਾ ਰਿਹਾ ਜੀ?
ਇਹਦਾ ਵੀ ਇੱਕ ਦੋਨਾਂ ਦੇ ਆਹ ਤਿੰਨ ਮੱਝਾਂ ਦਾ ਇੱਕੋ ਹੀ ਰਿਕਾਰਡ ਹੈ ਜੀ।
ਠੀਕ ਹੈ ਜੀ, ਇਹ 20 ਤੋਂ ਬਾਹਰ ਵਾਲੀ ਨੇ।
ਇਹ ਤਿੰਨਾਂ ਦਾ ਦੁੱਧ ਇੰਨੀ ਹੈ, 20 ਤੋਂ ਬਾਹਰ ਵਾਲੀਆਂ ਨੇ ਜੀ।
ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੁੰਦੀ ਹੈ ਐਤਕੀ ਜੀ?
ਹੈ ਜੀ, ਇਹ ਵੀ ਤੀਜੀ ਹੈ ਜੀ।
ਇਹ ਕਿੰਨਵਾਂ ਸੂਆ ਸੁੰਦੀ ਆ? ਤੀਜੇ ਸੂਏ ਆ।
ਹਾਂਜੀ,
ਕਿੰਨੇ ਦਿਨ ਪਏ ਇਹਦੇ ਮਹਾਰਾਜ ਜੀ?
ਬਸ ਇਹ ਆਹ ਅੱਜ ਜਾਲੇ ਸਿੱਟੀ ਜਾਂਦੀ ਹੈ ਜੀ। ਇਹ ਟੀਕੇ ਮੈਂ ਨਾ ਇਕੱਠੇ ਭਰਾਉਣਾ ਹੁੰਦਾ ਜੀ, ਹੁਣ ਇਹ 12 ਮਈਆਂ ਦੇ ਇਕੱਠੇ ਟੀਕੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਅੱਛਾ ਇਹਦਾ ਫਿਰ ਮੰਨ ਲਾ ਪੀਕ ਲੈਵਲ ਦਾ ਰਿਕਾਰਡ ਆ ਜਿਹੜਾ ਦੁੱਧ ਦਾ, ਉਹ ਵੀ ਇਹਦਾ ਵੀ ਕਿੰਨਾ ਰਿਹਾ ਹੋਊਗਾ ਜੀ?
ਹਾਂ, ਖੜ ਜਾ ਰਹਾ ਹੈ ਜੀ।
ਇਹ ਮੰਨ ਲਾ ਡਰਾਈ ਕਿੰਨੇ ਤੇ ਕੀਤੀ ਸੀਗੀ?
ਇਹ ਥੋੜਾ ਜਿਹਾ ਤੁਸੀਂ ਐਂ ਲਾ ਲਓ ਵੀ ਕਿਲੋ 2 ਕਿਲੋ ਦਾ ਫਰਕ, ਕਿਲੋ ਦਾ ਫਰਕ ਹੋ ਸਕਦਾ ਹੈਗਾ।
ਮੰਨ ਲਾ ਵੀ ਮੰਨ ਲਾ ਇਹ ਵੀ 7-8 ਤੇ 6-7 ਤੇ ਤਾਂ ਕੀਤੀ ਹੋਊਗੀ।
ਹਾਂ ਹਾਂਜੀ ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਮੈਨੂੰ ਕਹਿਣ ਤੋਂ ਭਾਵ ਇਹ ਆ ਵੀ ਮੰਨ ਲਾ ਸੂਣ ਦੀ ਕਿ ਜਿੰਨਾ ਚਿਰ ਦੂਜੀ ਵਾਰੀ ਗੱਭਣਾ ਹੁੰਦੀ ਆ 10 ਕਿਲੋ ਤੋਂ ਘੱਟ ਤਾਂ ਕੋਈ ਵੀ ਨਹੀਂ ਮੈਂ ਹੈਗੀ।
ਨਹੀਂ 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 ਨਹੀਂ।
ਠੀਕ ਹੈ ਮਹਾਰਾਜ, ਠੀਕ ਹੈ, ਧੰਨਵਾਦ ਆ ਜੀ।
ਹਾਂਜੀ,
ਅੱਛਾ, ਇਹਦਾ ਟੀਕਾ ਕਿਹੜਾ ਭਰਾਇਆ ਹੋਇਆ, ਇਹ ਵੀ ਵੇਖ ਕੇ ਦੱਸ ਦਿਆਂਗੇ।
ਇਹ ਨੀਲੀ ਰਾਵੀ ਦਾ ਜੀ, ਇਹ ਪਾਰਸ ਦਾ ਟੀਕਾ ਭਰਿਆ ਹੋਇਆ ਜੀ।
ਨੀਲੀ ਰਾਵੀ ਦਾ ਭਾਰਤ ਦਾ ਠੀਕ ਹੈ, ਠੀਕ
ਇਹਦੇ ਮੇਰੇ ਯਾਦ ਹੈ, ਇਹ ਜਿੰਨੇ ਮੇਰੇ ਮੱਝਾਂ ਦੇ ਨੀਲੀ ਰਾਵੀ ਦਾ ਉਹ ਕੱਟਾ ਖੜਾ, ਉਹ ਤੁਹਾਨੂੰ ਦਿਖਾ ਦੂੰਗਾ।
ਜੀ
ਇੱਕ ਇਹਦੇ ਨਾਲ ਪਹਿਲਾਂ ਸੂਈ ਇੱਕ ਮਹੀਨਾ ਪਹਿਲਾਂ, ਇਹ ਸਾਰੀਆਂ ਦੇ ਪਾਰਸ ਦੇ ਟੀਕੇ ਭਰੇ ਸੀ।
ਜੀ। ਭਾਰਤ ਦਾ ਜਿਹੜਾ ਪਿੰਦੀ ਸਿੱਧੂ ਕੋਲੇ ਵੀਰ ਕੋਲੇ
ਮੈਨੂੰ ਐ ਨਹੀਂ ਪਤਾ ਕਿ ਮੈਨੂੰ ਡਾਕਟਰ ਨੇ ਦੱਸਿਆ ਵੀ ਮੇਰੇ ਲਿਖਿਆ ਹੋਇਆ ਵੀ।
ਪਾਰਸ ਪਿੰਦੀ ਸਿੱਧੂ ਤੋਂ ਹੀ ਗਿਆ ਸੀ ਨਾ ਉਹਦਾ। ਹਾਂ, ਉਹ ਵੇਖ ਕੇ ਗਿਆ ਸੰਸਨੀ ਵਾਲਾ, ਮੈਨੂੰ ਲੱਗਦਾ ਉੱਥੇ ਗਿਆ।
ਹਾਂ
ਹਾਂ ਲੈ ਵੀ ਮਿੱਤਰੋ, ਕਿਆ ਬਾਤ ਆ, ਬਾਕਮਾਲ ਮੈਂਹ ਵੀਰੇ ਪਿੱਛੇ ਕਰ ਲੈ 2 ਮਿੰਟ। ਬਾਕਮਾਲ ਮੈਂਹ ਦਾ ਢਾਂਚਾ ਢੁੰਚਾ ਤੇ ਇਹਦੀ ਖੂਬਸੂਰਤੀ ਬੜੀ ਕਮਾਲ ਆ ਲੇਵੇ ਦੀ, ਹਨਾ ਜੀ?
ਹਾਂਜੀ ਹੈ।
ਅਮਰੀਕਨ ਗਾਈਆਂ ਵੀ ਇਹਦੇ ਅੱਗੇ ਫੇਲ
ਆਪਣੇ ਬਾਈ ਨਾ ਮੈਂ ਜਿਵੇਂ ਮੰਨ ਲਾ ਐ ਨਹੀਂ ਹੈਗਾ ਵੀ ਮੱਝ ਗਿਆ ਜਾ ਕੇ ਲੈ ਆਇਆ।
ਜੀ ਜੀ
ਜਦੋਂ ਮੈਂ ਮੱਝ ਲੈਣਾ, ਉੱਥੇ ਮੁੰਡਾ ਤਰਨ ਤਾਰਨ ਏਰੀਏ ਦਾ ਹੈਗਾ, ਬੀਜੇ ਨਗਰ ਦੇ ਨਾਲ ਠਾਠ ਪੈਂਦੇ, ਠਾਠ ਦੇ ਨਾਲ ਹੀ ਇੱਕ ਪਿੰਡ ਪੈਂਦਾ ਹੈਗਾ, ਉਹਦੇ ਘਰੇ ਰਿਹਾ ਸੀ ਮੈਂ ਘੱਟੋ ਘੱਟ ਹਫਤਾ।
ਜੀ ਜੀ। ਠੀਕ ਹੈ ਮਹਾਰਾਜ ਜੀ।
ਉਹ ਉੱਥੋਂ ਮੈਂ ਜਿੰਨੀਆਂ ਮੱਝਾਂ ਲਿਆਂਦੀਆਂ ਨੇ, ਮੈਂ ਹਰਿਆਣੇ 'ਚ ਗਿਆ, ਐਵੇਂ ਹੁਣ ਤੁਹਾਡੀ ਰਿਕਾਰਡ ਹੁੰਦੀ ਆ। ਜਿਹੜਾ ਪਸ਼ੂ ਹੈ ਨਾ ਪਾਕਿਸਤਾਨ ਵਾਲੀ, ਉਹਦੇ 'ਚ ਬਿਲਟ ਚ ਆ ਜੀ ਇਹ ਜਿਹੜਾ ਬੀਜੇ ਨਗਰ ਹੈ।
ਮੈਂ ਅਸੀਂ ਅੱਗੇ ਦੀਪ ਵੀ ਮੈਂ ਤੇ ਗੱਲਾਂ ਕਰਦੇ ਸੀ।
ਪੈਰ ਵੀ ਇਹਨਾਂ ਦੇ ਤੁਸੀਂ ਦੇਖਿਓ ਕਦੇ, ਚੈੱਕ ਕਰਿਓ, ਪੈਰ ਵੀ ਥੋੜ੍ਹੇ ਜਿਹੇ ਵੱਡੇ, ਐਡੇ ਐਡੇ ਨਹੁੰ, ਉਹ ਨਹੁੰ ਨੂੰ ਵੀ ਨਹੀਂ ਕਟਾਉਂਦੇ।
ਹੂੰ ਹੂੰ ਕਹਿਣ ਤੋਂ ਭਾਵ ਇਹ ਜਿਹਨੇ ਨੀਲੀ ਰਾਵੀ ਬਰੀਡ ਤੇ ਚਵਾਈ ਤੇ ਮੈਂਹ ਖਿਲਾਰਨੀ ਆ, ਕੋਈ ਨਾ ਕੋਈ ਕਰੂਗੀ, ਹਨਾ, ਵਾਅਦਾ ਕਰਦੇ ਆ ਜੀ।
ਕਰੂ ਜੀ ਕਰੂ, ਕੋਈ ਸ਼ੱਕ ਨਹੀਂ। ਹਾਂਜੀ
ਅੱਛਾ ਫਿਰ ਇਹ ਸੂਆ ਸੂਆ ਤੀਜਾ ਸੂੰਦੀ, ਪਾਰਸ ਤੋਂ ਇਹ ਗੱਭਣ, ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹ 2 ਨੰਬਰ ਤੇ ਹੋ ਗਈ। 3 ਨੰਬਰ ਤੇ ਮੈਂਹ ਆ ਜਾਣੀ ਮਹਾਰਾਜ, ਉਹ ਮੋਹਰਾ ਦੀ, ਉਹ ਕਿੰਨੇ ਦਿਨ ਬਾਕੀ ਹੈ ਜੀ?
ਹਾਂਜੀ, ਉਹ ਮੋਹਰਾ ਦੀ ਹੈ ਜੀ। ਇੱਕ ਤੁਹਾਨੂੰ ਦੱਸੀ ਜਾਣਾ ਜੀ, ਇਹਨਾਂ ਦੇ ਟੀਕੇ ਇੱਕ ਦਿਨ ਭਰੇ ਨੇ। ਜਿਵੇਂ ਹੁਣ ਇਹ ਸੂਪੀ, ਇਹ ਆ ਜਾ ਜਾਲੇ ਕੱਢੀ ਜਾਂਦੀ ਹੈ, ਇਹ ਜਾਨੀ ਇੱਕ ਅੱਧੇ ਦਿਨ ਦਾ ਹੀ ਫਰਕ ਪਾਉਣਗੇ।
ਜੀ ਜੀ।
ਜਿਵੇਂ ਪਸ਼ੂ ਕਈ ਦਿਨ ਵੱਧ ਲੈਂਦਾ, ਕੋਈ ਘੱਟ ਲੈ ਜਾਂਦਾ।
ਹਾਂ ਵੀ ਮੰਨ ਲਾ ਗਰੋਥ ਦੇ ਹਿਸਾਬ ਤੇ ਹੁੰਦਾ। ਨਹੀਂ ਫਿਰ ਟੀਕੇ ਇਹ ਇਕੱਠੀਆਂ, ਇਹ ਹੀਟ ਤੇ ਇਕੱਠੀਆਂ ਆਈਆਂ ਤਾਂ ਟੀਕੇ ਇਕੱਠੇ ਇਹ।
ਹਾਂ, ਜਿਵੇਂ ਹੁਣ ਇਹ ਮੰਨ ਲਾ, ਜਿਵੇਂ ਇਹ ਅੱਜ ਟੋਬੇ 'ਚ ਵੜ ਗਈ ਸੀ ਉਹ ਤਲਿਆ 'ਚ। ਹੈ ਜੀ ਨਹੀਂ, ਮੈਂ ਦੂਜਾ ਟੀਕੇ ਲਵਾਏ ਸੀ 12 ਮਹੀਨੇ ਦੇ ਇਕੱਠੇ, ਜਿਹੜੇ ਹੀਟ ਲਿਆਉਂਦੇ ਨੇ ਜੀ।
ਠੀਕ ਆ ਜੀ, ਇੱਕੇ ਦਿਨ ਲੈ ਕੇ ਆਉਂਦੇ ਜਿਹੜੇ।
ਹਾਂਜੀ, ਉਹ ਟੀਕਾ ਜਿਹੜਾ 700 ਦਾ ਲੱਗਦਾ ਨਾ, ਉਹਦੇ ਨਾਲ ਕਰਾਈਆਂ ਸੀ ਜੀ ਮੈਂ।
ਠੀਕ ਹੈ ਜੀ। ਜੀ ਜੀ ਠੀਕ ਹੈ ਮਹਾਰਾਜ, ਠੀਕ ਹੈ ਜੀ।
ਮੈਂ ਲਵਾਏ ਸੀ 17 ਮਹੀਆਂ ਦੇ, ਜਿਹਚੋਂ 12 ਰਹਿ ਗਈਆਂ ਤੇ 3 ਪਤਾ ਨਹੀਂ 4 ਇਹ ਦੁਬਾਰੇ ਲਵਾਏ ਸੀ।
ਠੀਕ ਆ, ਠੀਕ ਹੈ। ਇਹ ਮੈਂਹ ਆ ਵੀ ਬੜੀ ਟਿਕਾਣੇ ਦੀ ਆ ਬਾਈ ਯਾਰ, ਹਨਾ?
ਹਾਂਜੀ ਹਾਂਜੀ,
ਇਹ ਕਿੰਨਵਾਂ ਸੂਆ ਸੂੰਦੀ ਆ ਜੀ ਐਤਕੀ?
ਦੇਖੋ ਜੀ ਮੇਰੀ ਗੱਲ ਸੁਣੋ, ਮੈਂ ਤਾਂ ਆਪਦੀਆਂ ਨਹੀਂ ਪਹਿਲਣ ਕਰਕੇ ਲੈਤੀਆਂ ਸੀ ਇਹ, ਮੇਰੀਆਂ ਪਹਿਲਣ ਐ ਜਮਾ।
ਠੀਕ ਆ ਜੀ। ਤੀਜਾ ਚੌਥਾ ਸੂਆ ਹੀ ਹੋਣਗੀਆਂ ਇੱਥੇ ਹੀ ਹੁਣ ਤੀਜੇ ਚ।
ਹਾਂਜੀ, ਤੀਜਾ ਨਹੀਂ, ਨਹੀਂ ਪਹਿਲਾਂ ਮੈਨੂੰ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਝੂਠ ਬੋਲ, ਕਿਉਂਕਿ ਮੈਨੂੰ ਤਾਂ ਉਹ ਮੇਰੇ ਤਾਂ ਹੱਥਾਂ 'ਚ ਪਲੀਆਂ ਨੇ ਨਾ ਇਹ।
ਠੀਕ ਹੈ ਜੀ। ਹਾਂ ਵੀ ਆਪਦੇ ਹੱਥਾਂ 'ਚ ਤਿਆਰ ਕੀਤੀਆਂ।
ਹਾਂ
ਠੀਕ ਹੈ ਜੀ। ਤੇ ਅੱਛਾ ਇਹਦੇ ਦਿਨ ਪੂਰੇ ਆ ਤਕਰੀਬਨ। ਇਹਦੇ ਕਿਹੜਾ ਟੀਕਾ ਭਰਾਤਾ, ਚੇਤਾ ਕੁਛ ਕਿ ਨਹੀਂ ਜੀ?
ਹੈ ਨਹੀਂ, ਇਹ ਜਿਹੜੇ ਮੋਹਰਾ ਦਾ ਟੀਕਾ ਉਹਦਾ ਤਾਂ ਮੇਰੇ ਦਿਮਾਗ 'ਚ ਨਹੀਂ ਹੈਗਾ, ਉਹ ਤੁਹਾਨੂੰ ਮੈਂ ਵੇਖ ਕੇ ਦੱਸ ਦੂੰ।
ਹਾਂਜੀ, ਉਹ ਵੇਖ ਕੇ ਦੱਸ ਦਿਆਂਗੇ ਆਪਾਂ।
ਪਾਰਸ ਮੇਰੇ ਪਤਾ ਵੀ ਜਿਹਨੇ ਪੰਜੇ ਸੀਆਂ ਮੱਝਾਂ ਦੇ ਪਾਰਸ ਦੇ ਟੀਕੇ ਨੇ।
ਠੀਕ ਹੈ। ਇਹ ਮਤਲਬ ਇੱਕ ਗੱਲ ਹੋਰ ਆ ਮਹਾਰਾਜ, ਤੁਹਾਡੇ ਕੋਲ ਐਡ ਕਰਨੀ ਚਾਹੂੰਗਾ, ਇਹਨੇ ਵੀ ਦੁੱਧ ਫਿਰ 20 ਤੋਂ ਬਾਹਰ ਹੀ ਚਵਾਇਆ ਹੋਇਆ।
ਹਾਂਜੀ ਹਾਂਜੀ
ਠੀਕ ਆ। ਤੇ ਇਹ ਜੇ ਕੋਈ ਹੁਣ ਮੰਨ ਲਓ ਜਿਵੇਂ ਆਪਣੀਆਂ ਤਿਆਰ ਆ ਕਰਮ ਵਾਲੀਆਂ, ਹਨਾ, ਇਹ ਸੂ ਪੈਂਦੀਆਂ ਕੰਡੇ ਤੇ ਰੱਖ ਕੇ ਆਪਾਂ ਤਿੰਨਾਂ ਦਾ ਹੀ ਦੇ ਦਿਆਂਗੇ।
ਹਾਂਜੀ, ਐ ਜਮਾ ਯਕੀਨ ਨਾਲ ਜੀ।
ਠੀਕ ਆ, ਬਿਲਕੁਲ ਜੀ।
ਹਾਂਜੀ,
ਵੀ ਮੰਨ ਲਓ 100 ਚੋਂ 100 ਪਰ, ਕਿਉਂਕਿ ਧਰਤੀ ਤੇ ਹੋਈ ਬਹੁਤ ਕੁਝ ਜਾਂਦਾ ਜੀ।
ਮੱਝ ਦਾ ਪੈਵਾਂਗੇ ਉਹ ਗੱਲ ਕੁਛ ਹੋਰ ਬਣ ਜਾਣੀ ਹੈ।
ਹਾਂ ਜੀ,
ਸਾਡੀ ਗਾਂ ਦਾ ਦੁੱਧ ਸਾਡੇ ਕਟਰੂਆਂ ਨੂੰ ਜੇ ਵੱਧ ਜਾਣ ਮੱਝਾਂ, ਅਸੀਂ ਦੋ ਗਾਈਆਂ ਕਰ ਲੈਂਦੇ ਹਾਂ।
ਦੋ ਗਾਈਆਂ ਗੱਲ ਆ।
ਨਹੀਂ, ਇੱਕ ਤਾਂ ਪੱਕੀ ਹੈਗੀ ਹੈਗੀ।
ਠੀਕ ਆ ਜੀ, ਸਿਆਣੀ ਗੱਲ ਆ, ਬਹੁਤ ਵਧੀਆ ਇਹ ਵੀ ਤਰੀਕਾ ਕਿਉਂਕਿ ਜੀ
ਹਾਂ, ਕਿਵੇਂ ਮੰਨ ਲਓ ਤੁਸੀਂ ਇਹਨੂੰ ਫੀਡ ਮੰਨ ਲਓ, ਕਿਉਂਕਿ 2 ਕਿਲੋ ਦੁੱਧ ਬਹੁਤ ਹੁੰਦਾ ਜੀ।
ਬਹੁਤ ਹੁੰਦਾ ਜੀ। ਇਹ ਸਰਪੰਚ ਸਾਹਿਬ ਇੱਕ ਗੱਲ ਹੋਰ ਐਡ ਕਰੀ, ਜਿਹੜੀ 3 ਨੰਬਰ ਤੇ ਆਪਾਂ ਮੈਂਹ ਵਿਖਾਈ ਆ, ਹਨਾ ਜੀ, ਤੇ ਇਹ ਫਿਰ ਮੰਨ ਲਓ ਜਿਵੇਂ ਹੁਣ ਇਹਦਾ ਟੀਕਾ ਵੀ ਚੰਗਾ ਭਰਾਇਆ ਤੁਹਾਡੇ, ਤੁਸੀਂ ਆ ਰਹੇ ਹਨਾ, ਹਰ ਪੱਖ ਤੋਂ ਮੰਨ ਲਓ ਓਕੇ ਦੀ ਰਿਪੋਰਟ ਹੋ ਗਈਆਂ, ਇਹ ਤਿੰਨੇ ਮਹੀਆਂ 20 ਤੋਂ ਬਾਹਰ ਵਾਲੀਆਂ ਹੋ ਗਈਆਂ, ਪਹਿਲਾ ਦੂਜਾ ਤੀਜਾ ਨੰਬਰ।
ਹਾਂਜੀ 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 ਹਾਂਜੀ
ਇਹ ਤੁਹਾਨੂੰ ਹੁਣ ਦਰਸ਼ਕ ਵੀਰ ਫੋਨ ਤੇ ਜਦੋਂ ਪੁੱਛਣਗੇ, ਪਹਿਲੇ ਨੰਬਰ ਤੇ ਆਪਾਂ ਇਹ ਮੈਂਹ ਵਿਖਾਈ ਹੋਈ ਆ, ਦੂਜੇ ਤੇ ਆਪਾਂ ਨੀਲੀ ਜੀ
ਹਾਂਜੀ, ਨਹੀਂ ਆਪਾਂ ਤੁਸੀਂ ਚਾਹੇ ਨੰਬਰ ਵਾਲੇ ਨਾ ਆਪਣੇ ਟੈਗ ਨੰਬਰ ਲੱਗੇ ਨੇ ਜੀ, ਕਿਉਂ ਲਿਖਣ ਵੇਲੇ ਮੇਰੇ ਟੈਗ ਲੱਗੇ ਹੋਏ ਨੇ, ਹਰੇਕ ਮੱਝ ਦੇ ਨੰਬਰ ਹੈ।
ਟੈਗ, ਹਾਂ ਦੱਸ ਦਿਓ।
ਜਿਹੜੀ ਆ ਇਹਦਾ ਲੱਗਿਆ ਗਾ ਟੈਗ ਨੰਬਰ 1 ਹੈ ਜੀ, ਤੇ ਇਹਦਾ ਟੈਗ ਹੈਗਾ
1 ਨੰਬਰ, ਠੀਕ ਹੈ ਜੀ।
6 ਨੰਬਰ ਜੀ।
6 ਨੰਬਰ ਟੈਗ ਨੀਲੀ ਰਾਵੀ ਦਾ।
ਹਾਂਜੀ, ਨੀਲੀ ਰਾਵੀ ਦਾ 6 ਨੰਬਰ ਹੈ ਤੇ ਇਹਦਾ ਟੈਗ ਨੰਬਰ 7 ਨੰਬਰ ਹੈ ਜੀ।
ਜੀ। ਠੀਕ ਆ, ਆਪਾਂ 7 ਨੰਬਰ ਟੈਗ ਵਾਲੀ ਵਿਖਾਤੀ। ਹੁਣ ਅਗਲੇ ਨੰਬਰ ਵਾਲੀ ਕਿਹੜਾ ਨੰਬਰ ਆ ਟੈਗ?
ਇਹਦਾ 9 ਨੰਬਰ ਹੈ ਜੀ।
9 ਨੰਬਰ ਟੈਗ ਵਾਲੀ ਮੱਝ ਆ ਜਿਹੜੀ, ਉਹ ਕਿੰਨਵਾਂ ਸੂਆ ਸੂਈ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਆ।
ਹਾਂ, ਤੁਹਾਨੂੰ ਦੱਸਿਆ ਵੀ ਟੀਕਾ ਇਕੱਠਾ ਹੈ ਜੀ।
ਇਹਦੇ ਕਿੰਨੇ ਦਿਨ ਪਏ ਆ ਹਜੇ ਜੀ? ਇਹਦਾ ਵੀ ਟੀਕਾ ਇਕੱਠਾ ਹੀ ਆ।
ਇਹ 9 ਮੱਝਾਂ ਦੇ ਲੱਗੇ ਹੋਏ ਨੇ ਜੀ।
ਠੀਕ ਆ ਜੀ, ਵੀ ਇਹ ਬਰਾਬਰ ਇੱਕੋ ਟਾਈਮ ਭਰਾਏ ਹੋਏ ਆ।
ਇਹ ਨਾ 9 ਮੱਝਾਂ ਦੇ, ਹਾਂ, ਇਕੱਠੇ ਭਰਦੇ ਨੇ ਜੀ ਡਾਕਟਰ।
ਠੀਕ ਹੈ ਮਹਾਰਾਜ, ਠੀਕ ਹੈ ਜੀ।
ਹਾਂ ਹਾਂ,
ਤੇ ਇਹ ਕਿਹੜੇ ਕਿੰਨੇ ਦੁੱਧ ਦੀ ਮਾਲਕਣ ਆ ਜੀ ਉਹ 9 ਨੰਬਰ?
ਇਹਨੇ ਦੇਖੋ ਜੀ ਪਹਿਲਾਂ ਚ ਮੇਰੇ ਲਵੇ 11 ਕਿਲੋ, 12 ਕਿਲੋ, 11 ਕਿਲੋ ਇੱਥੇ ਖੇਡੀ ਆ, ਹੁਣ ਦੂਜੀ ਘਰ ਸੂਗੀ।
ਜੀ ਬਾ ਇੱਥੇ ਖੇਡੀ ਆ। ਦੂਜੀ ਸੂਈ ਮੰਨ ਲਓ ਐਤਕੀ ਫਿਰ ਆਸ 14 15 ਦੀ ਕਰਦੇ ਆ ਜੀ।
15 ਦਾ ਆਰਾਮ ਨਾਲ ਦੇਊ ਜੀ, ਮਤਲਬ ਨਹੀਂ।
ਠੀਕ ਹੈ ਜੀ,
ਜਿਹੜੀ ਪਹਿਲਣ ਹੁਣ ਜਿਹੜੀ ਇਹਨਾਂ ਦੇ ਦੁੱਧ ਦਿੱਤੇ ਨੇ, ਇਹ ਵੀ 12 13 ਤਾਂ ਹੀ ਸੀ ਜਿਹਦੇ ਜਦੋਂ ਮੈਂ ਲੈ ਕੇ ਆਇਆ ਨਾ, ਉਦੋਂ 12 13 ਦੀ ਸੀ ਇਹ।
ਹਾਂਜੀ ਠੀਕ ਹੈ ਜੀ ਜੀ, ਠੀਕ ਹੈ ਜੀ। ਮੰਨ ਲਾ ਮਿਹਨਤ ਨਾਲ ਸਭ ਕੁਝ ਅੱਗੇ ਆਇਆ।
ਮਿਹਨਤ ਨਾ ਬਸ।
ਠੀਕ ਹੈ। ਅੱਛਾ, ਇੱਕ ਗੱਲ ਸਰਪੰਚ ਸਾਹਿਬ ਹੋਰ ਐਡ ਕਰਨਾ ਚਾਹੂੰਗਾ, ਇਹ ਮੈਂ ਦੀ ਇੱਕ ਡਿਟੇਲ ਦੇ ਦਿਓ ਮੈਨੂੰ, ਇਹਨੂੰ ਵੀ ਚੰਗਾ ਟੀਕਾ ਹੀ ਭਰਾਇਆ ਹੋਇਆ।
ਹਾਂਜੀ, ਠੀਕ ਹੈ, ਤੁਹਾਨੂੰ ਦੱਸੀ ਜਾਣਾ ਜੀ ਮੈਂ, ਇਹ ਨਹੀਂ ਹੈਗਾ ਵੀ ਲਹਿਦਾ ਲਹਿਦਾ ਝੋਟਿਆਂ ਦੇ ਜਿਹੜੇ ਐਤਕੀ ਕਟਰੂ ਆਵੇ, ਕੱਟਾ ਆਵੇ, ਉਹ ਇੱਕ ਇੱਕ ਝੋਟੇ ਦੀ ਆਉਣਗੇ।
ਹਾਂ ਜੀ, ਇੱਕ ਸੀਮਨ ਇੱਕੋ ਸੀਮਨ ਹੀ ਵਰਤਣਾ।
ਇੱਕ ਵੀ ਸੀਮਨ ਭਰਾਉਣਾ ਮੇਰੀ ਪਤਾ ਮੈਨੂੰ ਬਥੇਰਾ ਗਈ ਡਾਕਟਰ ਨੇ ਤਿੰਨ ਇਹਦੇ ਭਰਦੇ ਨੇ, ਤਿੰਨ ਦੇ। ਮੈਂ ਕਿਹਾ ਯਾਰ ਆਹ ਕੰਮ ਨਾ ਕਰ, ਮੈਂ ਕਿਹਾ ਹੁਣ ਇਹ ਕੱਟੀਆਂ ਜੇ ਆਉਣਗੀਆਂ ਤੇ ਇੱਕ ਬਰੀਡ ਦੀਆਂ ਤਾਂ ਆ ਜਾਣਗੀਆਂ, ਠੀਕ ਹੈ ਨਾ।
ਠੀਕ ਆ ਵੀ ਮੈਂ ਫਿਰ ਦਿਮਾਗ 'ਚ ਹਾਂ ਬਿਲਕੁਲ ਜੀ, ਤਿਆਰ ਹੋ ਜਾਣਗੀਆਂ ਤੇ ਅੱਗੇ ਕੁਝ ਦਿਸੂਗਾ।
ਹਾਂਜੀ, ਉਹ ਜਾਣੀ ਹਿਸਾਰ ਤੋਂ ਉਹਦੀ ਬੈਕਗ੍ਰਾਉਂਡ ਨਾ ਹਿਸਾਰ ਦਾ ਹੈਗਾ, ਜਿਹੜਾ ਮੇਰਾ ਡਾਕਟਰ ਹੈ ਨਾ ਠਿੱਕਰੀ ਵਾਲ ਲੱਗਿਆ, ਉਹ ਹਿਸਾਰ ਦਾ ਉਹਦਾ ਤੈਨੂੰ ਮੈਂ ਕਿਹਾ ਉਹ ਟੀਕੇ ਉੱਥੋਂ ਲਿਆਉਂਦਾ ਹਿਸਾਰ ਤੋਂ, ਕਿਉਂਕਿ ਜਾਇਜ਼ ਰੇਟ 'ਚ ਭਰ ਦਿੰਦਾ ਹੈਗਾ, ਉਹ ਹਿਸਾਰ ਯੂਨੀਵਰਸਿਟੀ ਤੋਂ ਲਿਆਉਂਦਾ ਖਾਸ ਕਰ।
ਠੀਕ ਆ। ਅੱਛਾ ਜੀ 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 ਜੀ, ਠੀਕ ਹੈ ਮਹਾਰਾਜ ਜੀ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਤੇ ਸਰਪੰਚ ਸਾਹਿਬ, ਜਿਹੜੀ 4 ਨੰਬਰ ਵਾਲੀ ਮੈਂ ਆਪਾਂ 9 ਨੰਬਰ ਟੈਗ ਵਾਲੀ ਵਿਖਾਈ ਆ ਹਨਾ ਜੀ, ਤੇ ਇਹ ਫਿਰ ਐਤਕੀ 14 15 ਕਿਲੋ ਖੁੱਲ੍ਹਾ ਦੁੱਧ ਦੇ ਜੂਗੀ
ਹਾਂਜੀ, ਦੇਖੋ ਜੀ ਮੇਰੇ ਹਿਸਾਬ ਨਾਲ 15 ਕਿਲੋ ਤਾਂ ਪੱਕਾ ਹੈ।
ਪੱਕਾ? ਵੀ ਮੰਨ ਲਓ ਤੁਹਾਨੂੰ ਵਿਸ਼ਵਾਸ ਹੁੰਦਾ ਉਹਦੀ ਫਸਲ ਤੇ ਵਿਸ਼ਵਾਸ ਹੁੰਦਾ ਜਿਵੇਂ ਆਪਾਂ ਨੂੰ ਹਨਾ ਜੀ।
ਹਾਂਜੀ ਹਾਂਜੀ, ਕਿਉਂਕਿ ਤੁਸੀਂ ਐਂ ਲਾ ਲਓ ਜੀ, ਇਹਨਾਂ ਨੇ 13 14 ਦਿੱਤਾ ਸੀ, ਜਦੋਂ ਇਹ 20 ਤੇ ਜਾ ਸਕਦੇ ਨੇ ਇੱਕ ਸੂਏ ਦੇ ਵਿੱਚ, ਦੋ ਸੂਇਆਂ 'ਚ ਜਾਣੀ 20 ਤੇ ਪਹੁੰਚ ਗਈਆਂ, ਵੀ ਫਿਰ ਉਹ ਕਿਉਂ ਨਹੀਂ ਜਾਊ ਜੀ?
ਹੂੰ ਜੀ ਜੀ ਜੀ, ਜਾਊਗੀ, ਸਹੀ ਗੱਲ ਹੈ ਸਰ। ਫਿਰ ਖੁਰਾਕ ਕੀ
ਅਸਲ ਬਰੀਡ ਦਾ ਜਿਹੜੀ ਪਹਿਲਣ ਸੂਏ 6-7 ਕਿਲੋ ਦੇਵੇ ਉਹ ਤਾਂ ਰਹਿ ਜਾਂਦੀ ਹੈ ਥੱਲੇ, ਪਰ ਜਿਹੜੀ ਮੱਝ ਮੇਰਾ ਤੁਸੀਂ ਇੱਕ ਰਿਜ਼ਲਟ ਕੱਢ ਲਿਓ, ਹੋਰ ਵੀ ਤੁਸੀਂ ਜਾਣਦੇ ਹੋ ਜਿਹਦੇ ਮਰਜ਼ੀ, ਜਿਹੜੀ ਮੱਝ ਨੇ ਪਹਿਲਣ ਨੇ 11 ਕਿਲੋ ਦੁੱਧ ਦੇਤਾ, ਉਹ 20 ਕ੍ਰੋਸ ਕਰੂਗੀ ਕਰੂਗੀ, ਗਰੰਟੀ ਹੈ ਮੇਰੀ ਇਹ ਗੱਲ ਦੀ।
ਜੀ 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 ਜੀ, ਕਰੂਗੀ ਕਰੂ। ਠੀਕ ਹੈ ਬਾਈ ਜੀ, ਮੰਨ ਲਾ ਉਹਦਾ ਜੀ, ਮੰਨ ਲਾ ਉਹਦਾ ਨਤੀਜਾ ਵੀ ਤਾਂ ਹੈਗਾ
ਤੁਸੀਂ ਕੱਢ ਲਿਓ ਰਿਜ਼ਲਟ, ਤੁਸੀਂ ਰੋਜ਼ ਜਾਣਦੇ ਹੋ। ਉਹਦਾ 11-12 ਕਿਲੋ ਵਾਲੀ ਜਿਹੜੀ ਪਹਿਲਣ ਦਿੰਦੀ ਹੈ ਜੀ, ਉਹ 20 ਤੋਂ ਬਾਹਰ ਜਾਊਗੀ ਜਾਊਗੀ, ਗਰੰਟੀ ਹੈ ਮੇਰੀ ਇਹ।
ਜੀ ਜੀ, ਜਾਊਗੀ ਜਾਊਗੀ ਤੀਜੇ ਚੌਥੇ ਸੂਏ ਦੇ ਵਿੱਚ ਜਾ ਕੇ ਹਨਾ ਜੀ।
ਹਾਂ, ਤੀਜੇ ਤੇ ਚੌਥੇ 'ਚ, ਤੀਜੇ ਚੌਥੇ ਨਹੀਂ, ਦੂਜੇ 'ਚ ਤਾਂ ਨਹੀਂ ਜਾ ਸਕਦੀ ਦੇਖੋ ਜੀ, ਦੂਜੀ 15 ਕ੍ਰੋਸ ਕਰ ਜਾਂਦੀ ਹੈ।
ਮੰਨ ਲਾ ਵੀ ਦੂਜੇ ਤੇ 15 ਦੇ ਨਹੀਂ, ਮੰਨ ਲਾ ਦੂਜੇ ਤੇ 15 ਦੇ ਬਾਅਦ 5, ਹਾਂ 15 ਤੇ ਬਾਅਦ 20, ਜਿਹੜਾ 18 ਤੋਂ 20 ਕ੍ਰਾਸ।
ਹਾਂ, 20 ਤੇ ਜਾਂਦੀ ਜਾਂਦੀ ਹੈ ਜੀ ਅੱਗੇ।
ਠੀਕ ਹੈ। ਇਹਦਾ ਕਾਰਨ ਫਿਰ ਇੱਕ ਗੱਲ ਹੋਰ ਪੁੱਛਣਾ, ਫੀਡ ਕਿਹੜੀ ਵਰਤਦੇ ਆ ਸਰਪੰਚ ਸਾਹਿਬ ਤੁਸੀਂ?
ਗੋਕਾ ਫੀਡ ਵਰਤਦਾ ਜੀ ਮੈਂ।
ਗੋਕਾ ਫੀਡ ਵਰਤਦੇ ਆ ਜੀ, ਉਹੀ ਚੱਲਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ?
ਹਾਂਜੀ ਹਾਂ, ਮੈਂ ਤਾਂ ਜਿਹੜੇ ਸ਼ੁਰੂ ਤੋਂ ਹੀ ਚੱਲਦੀ ਐ ਮੰਨ ਲਓ।
ਠੀਕ ਹੈ ਜੀ। ਤੇ ਉਹ ਕਿਹੜਾ?
ਹਾਂਜੀ, ਪਹਿਲਾਂ ਮੈਂ ਕਾਬ ਦੀ ਬਣਾਉਂਦਾ ਸੀ, 6 ਮਹੀਨੇ ਪਾਈ ਸੀ, ਪਰ ਜਾਣੀ ਮੈਂ ਪਾਉਂਦਾ ਗੋਕਾ ਹੀ ਹਾਂ।
ਜੀ ਜੀ, ਠੀਕ ਹੈ। ਮੰਨ ਲਓ ਉਹਦੇ ਵਿੱਚ ਤੁਸੀਂ ਕੁਝ ਦਰਸ਼ਕ ਵੀਰਾਂ ਨੂੰ ਦੱਸ ਸਕਦੇ ਆ ਵੀ ਮੰਨ ਲਓ ਆਪਦੇ ਹੱਥੀਂ ਤਿਆਰ ਕਰਵਾਉਣੇ ਆ?
ਨਹੀਂ ਜੀ, ਗੋਕਾ ਫੀਡ ਆਉਂਦੀ ਹੈ ਨਾਲ, ਜਿਵੇਂ ਪਹਿਲੇ 4 ਮਹੀਨੇ ਮੈਂ ਇੱਕ ਚੀਜ਼ ਐਡ ਕਰਦਾ ਹੁੰਦਾ ਵੀ ਜਿਵੇਂ ਬੜੇਵੇਂ, ਜਿਵੇਂ ਬੜੇਵੇਂ ਲਾ ਲਓ ਵੀ 1 ਕਿਲੋ ਇੱਕ ਮੱਝ ਨੂੰ, 1 ਕਿਲੋ ਮੱਝ ਨੂੰ ਵੜੇਵਾਂ ਤੇ ਪਾਈਆ ਕੁ ਗੁੜ ਤੇ ਇੱਕ ਆ ਜਿਹੜੀ ਆਪਣੀ ਸਪਰੇਅ ਵਾਲੀ ਇੱਥੇ ਕੁੱਪੀ ਪਈ ਆ, ਤੁਹਾਨੂੰ ਦਿਖਾ ਦੇਣਾ, ਉਹ ਇੱਕ ਤੇਲ ਦੀ ਪੱਕੀ।
ਜੀ ਜੀ, ਬਣੇ ਵੇ 1 ਕਿਲੋ ਇੱਕ ਮੱਝ ਨੂੰ। ਜੀ ਜੀ। ਇੱਕ ਤੇਲ ਦੀ ਪੱਕੀ, ਉਹ ਸਰੋਂ ਦਾ ਤੇਲ ਹੀ ਦਿੰਦੇ ਆ ਜੀ?
ਹਾਂ, ਬਸ ਸਰੋਂ ਦਾ 25 ਗ੍ਰਾਮ ਕਹਿ ਲਓ ਵੀ 25 ਗ੍ਰਾਮ ਦਾ ਤੇਲ ਹੋ ਗਿਆ ਜੀ, ਕਿਲੋ ਵੜੇਵੇਂ ਹੋ ਗਏ, ਪਾਈਆ ਕੁ ਗੁੜ ਹੋ ਗਿਆ।
ਜੀ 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 ਜੀ।
ਉਹ ਪਹਿਲੇ 3-4 ਮਹੀਨੇ ਜਾਣੀ ਉਹ ਨਾਲ ਇੱਕ ਜਾਣੀ ਦੁਪਹਿਰ ਵਾਲੀ ਖੁਰਾਕ ਦੇ ਨਾਲ ਲਾ ਦਿੰਦੇ ਆ।
ਉਹ ਨਾਲ ਦਾ ਦੇ ਦੇਣੇ ਆ। ਜੇ ਕੋਈ ਜੀ ਫਿਰ ਪਾਊਡਰ ਪਾਡਰ ਨਹੀਂ ਕੋਈ ਵਰਤਦੇ ਜੀ?
ਹਾਂ, ਜਦੋਂ ਜਾਣੀ 4 ਮਹੀਨੇ ਤੋਂ ਟਾਈਮ ਟੱਪ ਗਿਆ ਫਿਰ ਉਹਨੂੰ ਬੰਦ ਕਰ ਦਿੰਦੇ ਆ। ਹੈ ਜੀ, ਹੰਡਿਆਏ ਵਾਲਾ ਜੀ ਜਿਹੜਾ ਸਰਕਾਰੀ ਹੈ ਜੀ।
ਪਾਊਡਰ ਪਾਡਰ। ਠੀਕ ਹੈ ਮਹਾਰਾਜ। ਤੇ ਜਿਵੇਂ ਹੁਣ ਇਸ ਟਾਈਮ ਤੁਹਾਡੀ ਫਾਰਮ ਦੇ ਉੱਤੇ ਕਿੰਨੇ ਮੱਝਾਂ ਅਵੇਲੇਬਲ ਦੁੱਧ ਦੇ ਉੱਤੇ
ਸਾਡੇ ਲਵੇ ਜਿਹੜੀਆਂ ਹੁਣ ਇਸ ਟਾਈਮ ਤੁਸੀਂ ਲਾ ਲਓ ਵੀ 12-13 ਮੱਝਾਂ ਨੇ ਜੀ, ਇਦੋਂ ਪਹਿਲਾਂ ਜਿਹੜੀਆਂ ਚੋਣੇ ਆ ਜੀ।
ਜੀ? ਜੋੜੀਆਂ ਜਿਹੜੀਆਂ ਦੁੱਧ ਤੇ ਚੋਣੇ ਪਏ ਆ ਜੇ, ਸਾਰੇ ਜਾਨਵਰ ਟੋਟਲ ਕਿੰਨੇ ਹੋਣਗੇ ਜੀ?
ਹਾਂਜੀ, ਮੇਰੇ ਲਵੇ ਜੀ 25 ਨੇ ਜੀ।
ਹਾਂ, 25 ਜਾਨਵਰ ਆ। ਹੁਣ ਅੱਗੇ ਅੱਗੇ ਫਿਰ
ਹਾਂਜੀ, 25 ਮੱਝਾਂ ਜੀ, 5-6 ਕੱਟੀਆਂ ਨੇ ਜੀ, ਯਾਨੀ ਟੋਟਲ ਸਾਰੇ ਜੇ ਦੇਖੀਏ 40-42 ਪਸ਼ੂ ਨੇ ਜੀ।
ਜੀ। ਠੀਕ ਹੈ, ਕਿੰਨੀ ਐਵਰੇਜ ਕਮਾਈ ਵਧੀਆ ਹੋ ਜਾਂਦੀ ਹੈ ਜੀ?
ਪੂਰਾ ਵਧੀਆ ਜੀ। ਦੇਖੋ ਜੇ ਤਾਂ ਕੰਮ ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਸੁਣਾ ਦਿੰਦਾ ਵੀ ਅੱਜ ਤੋਂ ਮੈਂ ਨਾ 4-5 ਸਾਲ ਪਹਿਲਾਂ ਮੈਨੂੰ ਕਿਸੇ ਬੰਦੇ ਨੇ ਕਿਹਾ ਵੀ ਮੇਰੇ ਨਾਲ ਮਿੱਤਰ ਯਾਰ ਸੀ, ਕਹਿੰਦਾ ਤੂੰ ਫੁੱਲਾਂ ਦੀ ਖੇਤੀ ਕਰਿਆ ਕਰ, ਆਪਣੇ ਲਈ ਘਰ ਦਾ ਵਾਹਣ ਵਧੀਆ ਬਾਬੇ ਦੇ ਹੁਕਮ ਨਾਲ।
ਜੀ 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 ਜੀ
ਮੈਂ ਉਹਦੇ ਨਾਲ ਵਗ ਗਿਆ, ਨਾਭੇ ਨਾਲ ਪਿੰਡ ਪੈਂਦਾ ਜੀ, ਨਾਭੇ ਨਾਲ ਪਿੰਡ ਪੈਂਦਾ ਬਰਸਟ, ਉੱਥੇ ਫੁੱਲਾਂ ਦੀ ਖੇਤੀ ਦੇ ਬੀਜ ਮਿਲਦੇ ਨੇ।
ਜੀ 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 ਜੀ
ਉਹਨੇ ਮੈਨੂੰ ਚਾਹ ਪਿਆ ਕੇ ਮੋੜਤਾ। ਮੈਂ ਵੀ ਗੱਲ, ਮੈਂ ਕਿਹਾ ਬਾਈ ਜੀ ਦਿਓ ਬਿੱਲ, 1.5 ਲੱਖ ਦਾ ਬਿੱਲ ਪੈਂਦਾ, ਮੈਂ ਮੈਨੂੰ ਕਿੱਲੇ ਦਾ ਬਿੱਲ ਦੇ ਦਿਓ, ਆ 20 ਦੇ ਦਿਓ।
ਜੀ ਜੀ ਜੀ
ਕਹਿੰਦਾ ਵੀ ਨਹੀਂ ਵੀਰ ਜੀ। ਮੈਂ ਕੀ ਗੱਲ? ਕਹਿੰਦਾ ਜੀ ਅਸੀਂ ਕਿਸਾਨ ਨੂੰ ਦਿੰਦੇ ਹਾਂ, ਅਸੀਂ ਜੱਟ ਨੂੰ ਨਹੀਂ ਦਿੰਦੇ।
ਜੀ ਜੀ
ਮੈਂ ਕਿਹਾ ਜੀ ਮੈਂ ਜੱਟ ਹੀ ਹਾਂ, ਮੈਂ ਤੁਹਾਨੂੰ ਕੀ ਲੱਗਿਆ, ਮੈਂ ਵਧੀਆ ਖੇਤੀ ਕਰਦਾ।
ਜੀ
ਮੈਂ ਉਦੋਂ 150 ਕਿੱਲੇ ਦੀ ਖੇਤੀ ਕਰਦਾ ਸੀ, ਮੈਂ ਕਈ ਸਾਲ ਕਰੀ ਹੈ ਜੀ 150 ਕਿੱਲੇ ਦੀ ਖੇਤੀ, ਠੇਕੇ ਠੂਕੇ ਤੇ ਨਾਲ ਲੈ ਲੈਂਦੇ ਸੀ।
ਜੀ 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 ਜੀ
ਤੇ ਕਹਿੰਦਾ ਜੀ ਨਹੀਂ, ਕਹਿੰਦਾ ਅਸੀਂ ਉਹਨੂੰ, ਕਹਿੰਦਾ ਫੁੱਲਾਂ ਦੀ ਖੇਤੀ ਉਹ ਕਰ ਸਕਦਾ, ਪਹਿਲੀ ਗੱਲ ਤਾਂ ਉਹ ਖੇਤ 'ਚ ਰਹਿੰਦਾ ਹੋਵੇ, ਦਿਨ 'ਚ 4 ਗੇਰੀ ਕਹਿੰਦਾ ਇਹਨਾਂ ਨਾਲ ਫੁੱਲਾਂ ਨਾਲ ਗੱਲਾਂ ਕਰੀ।
ਜੀ ਜੀ ਬਿਲਕੁਲ ਜੀ।
ਠੀਕ ਹੈ ਜੀ।
ਜੀ
ਇਹ ਗੱਲ ਹੀ ਮੈਨੂੰ ਪਸ਼ੂਆਂ ਵਾਲੇ ਬੰਦੇ ਨੇ ਕਹੀ ਜੀ ਵੀ ਜੇ ਤੁਸੀਂ ਡੇਅਰੀ ਕਰਨੀ ਆ, ਤੁਸੀਂ ਐਂ ਤੁਹਾਡਾ ਐਂ ਹੋਵੇ ਵੀ ਪਿਸ਼ਾਬ ਕਰੋ ਫੇਰ ਵੀ ਡੇਅਰੀ 'ਚ, ਉੱਠੋ ਫੇਰ ਵੀ ਡੇਅਰੀ 'ਚ, ਤੁਹਾਡਾ ਜੇ ਤੁਸੀਂ ਕਹੋ ਵੀ ਹੁਣ ਮੈਂ ਪਹਿਲਾਂ ਪਿੰਡ ਰਹਿੰਦਾ ਸੀ ਵੀ ਫੇਰ ਨਹੀਂ ਤੁਸੀਂ ਕਰ ਸਕਦੇ।
ਜੀ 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 ਨਹੀਂ ਕਰ ਸਕਦੇ।
ਪਰ ਇਹ ਗੱਲ ਸੱਚ ਹੈ।
ਸੱਚ ਹੈ ਜੀ, ਬਿਲਕੁਲ ਸੱਚ ਹੈ।
ਹੁਣ ਜੇ ਮੈਂ ਉੱਥੇ ਪਿਆ, ਜਦੋਂ ਮਰਜ਼ੀ ਉੱਠ ਕੇ ਆ ਗਿਆ, ਤੜਕੇ 4 ਵਜੇ ਇਹਨਾਂ ਨੂੰ ਚਾਹ ਦਿੰਦਾ ਬੰਦਿਆਂ ਨੂੰ।
ਇਹ ਇੱਕ ਗੱਲ ਇਹ ਸਰਪੰਚ ਸਾਹਿਬ, ਮੈਂ ਵੀ ਇਹ ਗੱਲ ਚੀਜ਼ ਆ, ਮੈਨੂੰ ਵੀ ਕਿਸੇ ਬੰਦੇ ਨੇ ਕਹਿੰਦਾ ਵੀ ਡੈਰੀ ਫਾਰਮ ਵਾਲਾ ਕਿੱਤਾ ਉਦੋਂ ਕਾਮਯਾਬ ਆ ਜਦੋਂ ਸੋਭਾ ਉੱਠਦੇ ਆ ਪਸ਼ੂਆਂ ਦੇ ਅੱਗੋਂ ਦੀ ਲੰਘ ਗਿਆ।
ਹਾਂ ਆਹ ਜੀ ਹੁਣ ਇਹ ਗੱਲ ਕਰ ਸੁਣੋ, ਪਹਿਲਾਂ ਅਸੀਂ ਵਗ ਜਾਂਦੇ ਸੀ 20 ਵਾਰੀ, ਅਸੀਂ 7 ਵਜੇ ਆਉਂਦੇ ਦੁੱਧ ਚੱਕਣ ਇੱਥੋਂ, ਇੱਕ ਇੱਕ ਗੇਰੀ ਪਈ ਹੁੰਦੇ ਸੀ, ਪਹਿਲਾਂ ਦੀ ਗੱਲ ਪੁਰਾਣੀ।
ਹਾਂਜੀ ਜੀ ਜੀ
ਹੁਣ ਮੈਂ ਇਹਨਾਂ ਨੂੰ ਉੱਠ ਕੇ 4 ਵਜੇ ਸਹੀ ਮੇਰਾ ਅਲਾਰਮ ਹੈ ਜੀ।
ਜੀ
ਆਹ ਕੌਫੀ ਦਾ ਕੱਪ ਬਣਾਉਣਾ ਜਦੋਂ ਮੈਂ 3 ਕੱਪ ਕੌਫੀ ਦੇ ਬਣਾ ਕੇ ਇੱਕ ਆਪਦਾ ਰੱਖ ਲੈਣਾ, 2 ਕੌਫੀ ਦੇ ਕੱਪ ਇਹਨਾਂ ਨੂੰ ਦੇ ਕੇ ਜਾਂਦਾ ਵੀ ਆਹ ਪੀ ਲਓ, ਫਿਰ ਜਾ ਕੇ ਮੈਂ ਆਪਦਾ ਪੈ ਜਾਣਾ ਅੱਧਾ ਘੰਟਾ, ਅੱਧੇ ਘੰਟੇ 'ਚ ਗੋਹਾ ਹਟਾ ਕੇ ਕੱਖ ਸੱਟ ਕੇ ਰੈਡੀ ਹੋ ਜਾਂਦੇ ਨੇ।
ਹਾਂਜੀ ਜੀ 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 ਜੀ।
ਉਦੋਂ ਨੂੰ ਬਾਲਟੀ ਚੱਕ ਕੇ ਅਸੀਂ ਇਕੱਠੇ ਹੋ ਕੇ ਚੱਕ ਦਿੰਦੇ ਹਾਂ ਧਾਰਾਂ ਦੇ ਗੇੜੇ।
ਇਕੱਠੇ ਹੋ ਗਏ। ਹੱਥੀਂ ਚਵਾਈ, ਹੱਥੀਂ ਸਾਰਿਆਂ ਨੇ ਕਰ।
ਹੱਥੀ ਜੀ, ਹੱਥੀ।
ਕਿੰਨੇ ਟਾਈਮ ਦੇ ਵਿੱਚ ਚਵਾਈ ਕਰ ਲੈਂਦੇ ਸਰਪੰਚ ਸਾਹਿਬ?
ਅਸੀਂ ਘੰਟਾ ਕੁ ਲੱਗਦੇ ਜੀ।
ਘੰਟੇ ਕੋਲ।
ਹਾਂ
ਇੱਕ ਗੱਲ ਸਰਪੰਚ ਸਾਹਿਬ, ਤੁਹਾਨੂੰ ਸਕੂਨ ਇਹ ਗੱਲ ਦਾ ਜ਼ਰੂਰ ਮਿਲਿਆ ਹੋਊਗਾ ਕਿ ਹੱਥੀਂ ਮਿਹਨਤ ਦੇ ਕਰਨ ਦੇ ਨਾਲ ਕਿੰਨਾ ਸਕੂਨ ਮਿਲਦਾ ਜੀ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ, ਮੇਰਾ ਬੇਟਾ ਵੀ ਬਾਹਰ ਗਿਆ ਹੈਗਾ, ਉਹਨੂੰ ਵੀ ਮੈਂ ਜਿਵੇਂ ਉਹ ਕੰਮ ਕਰਦਾ, ਮੈਂ ਉਹਨੂੰ ਇੱਕ ਗੱਲ, ਉਹ ਮੈਨੂੰ ਇੱਕ ਗੱਲ ਕਹਿੰਦਾ ਵੀ ਡੈਡੀ ਵੀ ਮੇਰਾ ਜਿਹੜੀ ਜੂਨ ਆ ਕਾਲੇ ਵਰਗੀ ਆ, ਮੇਰੇ ਸੀਰੀ ਦਾ ਨਾਂ ਕਾਲਾ ਸੀ, ਮੇਰੇ ਨਾਲ 18-19 ਸਾਲ ਲਾ ਕੇ ਗਿਆ, ਐਤਕੀ ਵੀ ਹਟਿਆ ਮੁੰਡਾ ਉਹ।
ਜੀ ਜੀ ਜੀ
ਵੀ ਮੈਂ ਕਹਿਣਾ ਵੀ ਜੇ ਇੰਨਾ ਕੰਮ ਕਰਨਾ ਯਾਰ, ਇੰਨੀ ਇੱਟ ਵੱਟੇ, ਇੰਨੀ ਗੱਲ ਕਰਨੀ, ਫਿਰ ਉਰੇ ਕੀ ਮਾੜਾ? ਮੈਂ ਕਹਿਣਾ ਜੇ 100 ਮੱਝ ਹੋਵੇ ਬੰਦੇ ਦੇ ਲਵੇ ਇੱਥੇ, ਪੂਰਾ 100 ਹੋਵੇ, ਘੱਟ ਨਾ ਹੋਵੇ।
ਜੀ ਮਾੜਾ। ਹਾਂ ਜੀ। ਹਾਂ ਜੀ।
ਕੁਛ ਥੋੜ੍ਹਾ ਜਿਹਾ ਕੰਮ ਹੈ ਵੀ ਜਿਵੇਂ ਤਲਿਆਈ ਬਣੀ ਹੋਵੇ, ਠੀਕ ਹੈ ਜੀ, ਵੀ ਇੱਥੋਂ ਖੋਲ ਤੇ ਤਲਿਆਈ 'ਚ ਬਾਗੀਆਂ ਖੁੱਲੀਆਂ ਤੁਰੀਆਂ ਫਿਰੀਆਂ, ਧਾਰਾਂ ਡੋਕੇ ਵੇਲੀ ਮੱਝਾਂ ਨੂੰ ਸੰਗਲ ਪਾਉਣੇ ਹੋਣ, ਕੋਈ ਖੇਈ ਨਹੀਂ, ਐਡੀ ਕੋਈ ਐਡਾ ਬਾਹਲਾ ਮੈਟਰ ਨਹੀਂ।
ਜੀ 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 ਜੀ। ਕੋਈ ਅੱਖਿਆ ਹੀ ਨਹੀਂ।
ਜੇ ਉਹੀ ਆਪਾਂ ਐ ਵੀ ਉਹਨੇ ਮੈਨੂੰ ਜਿਹੜੀ ਨਾਭਿਆ ਉਹਨੇ ਬੱਸ ਵਾਲੇ ਨੇ ਕਹੀ ਸੀ ਵੀ ਤੁਸੀਂ ਤਾਂ ਜੱਟ ਹੋ, ਨਹੀਂ ਤਾਂ 2-2 ਮਹੀਨੇ ਖੇਤ ਨਹੀਂ ਜਾਂਦੇ, ਕਣਕ ਨੂੰ ਪਾਣੀ ਲਾਤਾ ਮੁੜ ਕੇ ਬਸ ਜ਼ਿਆਦਾ ਕਿਤੇ ਉੱਥੇ ਵਗ ਗਏ ਉੱਥੇ ਵਗ ਗਏ।
ਨਹੀਂ ਜੀ। ਜੀ ਜੀ ਜੀ।
ਵੀ ਗੱਲ ਇਹ ਜਾਣੀ ਐ ਵੀ ਜਾਗੋ ਦੇ ਵੀ ਨਹੀਂ, ਵਿਆਹ ਦੀ ਜਾਗੋ ਵੀ ਨਹੀਂ ਦੇਖੀ ਜਾਂਦੀ, ਕਿ ਉਹ ਜਾਗੋ ਉਹ ਟਾਈਮ ਹੈ ਜਦੋਂ ਧਾਰਾਂ ਦਾ ਟਾਈਮ ਹੈ।
ਜਾਓ ਦਾ ਟਾਈਮ ਜੀ ਨਹੀਂ ਜਾਂਦੀ ਜੀ।
ਐਤਕੀ ਸਾਡੇ ਫਿਰ 2-3 ਸਾਲ ਹੋ ਗਏ ਜਾਗੋ ਨਹੀਂ ਦੇਖੀ ਜਾਂਦੀ, ਘਰ ਵਾਲੀ ਦੇਖੂ ਜਾਂ ਮੈਂ ਦੇਖੂੰ।
ਇੱਕ ਗੱਲ ਹੋਰ ਮੈਂ ਸਰਪੰਚ ਸਾਹਿਬ ਐਡ ਕਰਨੀ ਚਾਹੂੰਗਾ, ਤੁਸੀਂ ਆਪਦੇ ਹੱਥੀਂ ਮਿਹਨਤ ਕਰਦੇ ਆ, ਆਪਦੇ ਹੱਥੀਂ ਸਰਵਿਸ ਕਰਦੇ ਆ ਮੰਨ ਲਓ ਸਰੀਰ ਦੀ।
ਹਾਂਜੀ ਹਾਂਜੀ
ਇੱਕ ਆਪਾਂ ਨੂੰ ਆਦਤ ਆ ਆਪਣੇ ਨੌਜਵਾਨਾਂ ਦੀ ਅੱਜ ਕੱਲ੍ਹ ਵੀ ਸੁਬਾਹ ਉੱਠ ਕੇ ਜਿੰਮ ਜਾਂਦੇ ਆ, ਜੇ ਉਹੀ ਜਿੰਮ ਵਾਲਾ ਟਾਈਮ ਵੀ ਇਹਨਾਂ ਨੂੰ ਦੇ ਦੇਣ, ਨਾਲੇ ਤਾਂ ਕਮਾਈ ਦੀ ਕਮਾਈ ਘਰੇ ਆਉਣ ਲੱਗ ਪਏ ਜੀ।
ਹਾਂਜੀ। ਮੇਰਾ ਇੱਥੇ ਸਾਰਾ ਸਿਸਟਮ ਪਿਆ, ਮੈਂ ਪਿੰਡ ਵੀ 14-15 ਲੱਖ ਦਾ ਜਿੰਮ ਲਾ ਕੇ ਦਿੱਤਾ ਜੀ ਉਹਦੇ ਥਾਈ ਦੇ ਵਿੱਚ ਜਿੰਮ।
ਜੀ ਜੀ
ਮੈਂ ਘੱਟੋ ਘੱਟ ਜੀ 20 ਸਾਲ ਜਿੰਮ ਲਾਇਆ। ਹੁਣ ਤੁਹਾਨੂੰ ਮੈਂ ਲੱਗਦਾ ਵੀ ਜਮਾ ਹੈ, ਮੇਰੀ ਤੁਸੀਂ ਉਮਰ ਨਹੀਂ ਜੱਜ ਕਰ ਸਕਦੇ ਵੀ ਮੇਰੀ ਕਿੰਨੀ ਉਮਰ ਹੈਗੀ, ਪਰ ਮੈਨੂੰ ਹੁਣ ਵੀ 2 ਮਣ ਵਜਨ ਥੱਲੋਂ ਮੈਂ ਚੱਕ ਕੇ ਬਾਲਾ ਲਾ ਦੂੰ ਜੀ।
ਜੀ। ਹਾਂ, ਨਹੀਂ ਕਰ ਸਕਦਾ ਫਿਰ ਜੀ, ਨਹੀਂ ਹੋ ਸਕਦਾ ਜੀ। ਜੀ ਨਹੀਂ ਚੱਕੀ ਹੈ ਜੀ, ਸਹੀ ਗੱਲ ਹੈ
ਇੱਥੇ ਬੰਦੇ ਤੋਂ ਰੇਹ ਵਾਲੀ ਬੋਰੀ ਨਹੀਂ ਚੱਕੀ ਜਾਂਦੀ। ਮੈਂ ਆਹ ਹੁਣ ਜਾਣੀ ਇਹ 2.5-3 ਸਾਲ ਦੀ ਸਿਹਤ ਥੋੜ੍ਹੀ ਜਿਹੀ ਡਾਊਨ ਹੋ ਗਈ, ਕੋਈ ਪ੍ਰੋਬਲਮ ਆ ਗਈ ਸੀ, ਹੁਣ ਮੇਰਾ ਛੱਡਿਆ ਹੋਇਆ ਇਸ ਟਾਈਮ।
ਜੀ। ਜੀ ਜੀ।
ਪਰ ਕਾਰਨ ਕੀ ਹੈ, ਜਿੰਮ ਤਾਂ ਜਿੰਮ ਹੀ ਹੈ,
ਜਿੰਮ ਤਾਂ ਜਿੰਮ ਹੀ ਆ ਜੀ।
ਕਿਉਂਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਨਾ, ਫਿਰ ਤੁਸੀਂ ਖੁਰਾਕ ਖਾਂਦੇ ਹੋ।
ਜੀ। ਖੁਰਾਕ ਖਾਂਦੇ ਆ,
ਖੁਰਾਕ ਜਿਵੇਂ ਆਪਾਂ ਕਹਿੰਦੇ ਨਸ਼ਾ, ਜਿਹੜਾ ਦੁੱਧ ਹੈ ਨਾ ਬਾਈ, ਦੁੱਧ ਕੱਚਾ ਦੁੱਧ, ਜਿਵੇਂ ਹੁਣ ਅਸੀਂ ਧਾਰਾਂ ਕੱਢਦੇ ਹਾਂ, ਅਸੀਂ ਉਸ ਟਾਈਮ 'ਤੇ ਪੱਕਾ ਪੀਣਾ ਹੀ ਪੀਣਾ ਸੀ।
ਨਸ਼ਾ ਜੀ, ਪੀਣਾ ਹੀ ਪੀਣਾ, ਹਾਂ।
ਜੇ ਮੰਨ ਲਾ 2 ਦਿਨ ਨਾ ਪੀਤਾ, ਉਹ ਕਾਹਲੀ ਵਾਲੀ 'ਚ ਵੀ ਉੱਧਰ ਜਾ ਕੇ ਪੀ ਲਾਂਗੇ, ਕਿਚਨ 'ਚ ਜਾ ਕੇ ਪੀ ਲਾਂਗੇ, ਤਾਂ ਬਾਈ ਜੀ ਦਰਦ ਹੋਣ ਲੱਗ ਜਾਂਦਾ।
ਹੂੰ। ਹਾਂਜੀ, ਦਰਦ ਹੋਣ ਲੱਗ ਜਾਂਦਾ।
ਇੱਕ ਐਵੇਂ ਗੱਲ ਆ ਵੀ ਨਸ਼ੇ 'ਚ ਹੀ ਉਹਦੇ ਦੂਜੇ 'ਚ ਹੀ ਉਹ ਹੈਗਾ, ਦੁੱਧ 'ਚ ਵੀ ਨਸ਼ਾ ਹੈਗਾ।
ਹੂੰ, ਦੁੱਧ 'ਚ ਵੀ ਨਸ਼ਾ ਜੀ। ਇੱਕ ਗੱਲ ਸਰਪੰਚ ਸਾਹਿਬ ਹੋਰ ਕਰਨੀ ਚਾਹੂੰਗਾ ਵੀ ਮੰਨ ਲਓ ਜਿਹੜੀ ਕਰਮਾਂ ਵਾਲੀਆਂ ਨੇ, ਇਹਨਾਂ ਨੇ ਸਰੀਰ ਨੂੰ ਤਾਕਤ ਜਾਂ ਆਪਣੀ ਮੰਨ ਲਾ ਕਮਾਈ ਦਾ ਤਾਕਤ ਜਾਂ ਆਪਣੇ ਰਹਿਣ ਸਹਿਣ ਦੀ ਤਾਕਤ ਜਿਹੜੀ ਇਹਨਾਂ ਨੇ ਦੇ ਦੇਣੀ, ਉਹ ਹੋਰ ਕੋਈ ਚੀਜ਼ ਦੇ ਵੀ ਨਹੀਂ ਸਕਦੀ, ਨਹੀਂ ਦੇ ਸਕਦੀ
ਹਾਂ, ਨਹੀਂ ਦਿੰਦੀ। ਮੈਂ ਆੜਤ ਕਰੀ ਆ ਜੀ 15 ਸਾਲ ਲਗਾਤਾਰ।
ਜੀ।
92 'ਚ ਮੈਂ ਆੜਤ ਕਰੀ ਸੀ, 93 'ਚ 2006 ਜਾ ਕੇ ਛੱਡਿਆ।
ਜੀ ਜੀ।
ਥੋੜ੍ਹੀ ਉਦੋਂ ਨਾ ਆ ਗਿਆ ਸੀ ਜਦੋਂ 50 ਲੱਖ ਵਾਲਾ ਵੀ 50 ਲੱਖ ਭਰੋ ਬਾਹਰ ਵਗ ਜਾਓ, ਉਦੋਂ ਅਸੀਂ ਬਾਹਰ ਵਾਲਾ ਚੱਕਰ ਉਹ ਨਹੀਂ ਵੇਚੇ ਸੀ ਪਸ਼ੂ ਸਾਰੇ, 50 ਵਾਲਾ ਭੇਜ ਕੇ ਬਾਹਰ ਵਗ ਗਏ, ਸਾਰਾ ਕੁਝ ਸਾਰੇ ਗੇੜੇ ਕੱਢ ਕੇ ਫੇਰ ਦੁਬਾਰੇ ਬੋਰਡ ਥੱਲੇ ਆਉਣ ਵਾਲੀ ਗੱਲ ਹੈ।
ਹੂੰ। ਜੀ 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 ਜੀ। ਫਿਰ ਦੁਬਾਰਾ ਇਹਨਾਂ ਨੂੰ ਆ ਗਏ ਹਾਂ ਵੀ ਮੁੜ, ਸਹੀ ਗੱਲ ਆ ਜੀ।
ਹਾਂ, ਜਿਹੜੀ ਕਾਰਨ ਕੀ ਹੈ, ਕਰਨਾ ਵੀਰਿਆ ਕੰਮ ਹੀ ਹੈ।
ਜੀ ਜੀ, ਸਹੀ ਗੱਲ ਆ ਜੀ।
ਜਿਹੜਾ ਬੰਦਾ ਹੱਥੀਂ ਕਰ ਲੂ, ਬਾਹਰ ਵੀ ਹੱਥ ਦੀ ਮਹੱਤਤਾ ਹੈ, ਇੱਥੇ ਵੀ ਹੈ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ।
ਜੇ ਹੱਥੀਂ ਕਰ ਲਓਗੇ ਸਾਰਾ ਕੁਛ ਹੈ, ਨਹੀਂ ਬਸ ਕੁਛ ਨਹੀਂ।
ਤੇ ਜੇ ਆਖਾਂਗੇ ਵੀ ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ, ਤਿੱਲੇਦਾਰ ਜੁੱਤੀ ਹੋਵੇ, ਪੱਗ ਪੋਚਵੀਂ ਬੰਨੀ ਹੋਵੇ, ਐਨਕਾਂ ਕਾਲੀਆਂ ਲੱਗੀਆਂ ਹੋਣ ਤੇ ਥੱਲੇ ਹੋਵੇ ਬੁਲਟ ਦੇ, ਹਾਂ ਗੱਲ ਹੀ ਨਹੀਂ ਬਣਦੀ, ਸਹੀ ਗੱਲ ਆ ਜੀ।
ਨੋ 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 ਨਾ ਜੀ, ਜਿਹੜਾ ਬੰਦਾ ਆਪ ਧਾਰਾਂ ਨਹੀਂ ਜਾਣਦਾ, ਗੱਲ ਹੀ ਨਹੀਂ ਬਣਦੀ।
ਤੇ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਇੰਨਾ ਸਮਾਂ ਦਿੱਤਾ, ਇੰਨੀ ਜਾਣਕਾਰੀ ਦਿੱਤੀ।
ਬੜਾ ਤੁਹਾਡਾ ਵੀ ਧੰਨਵਾਦ ਬਾਈ, ਬੜੀ ਦੂਰੋਂ ਤੁਹਾਨੂੰ ਸੱਦਿਆ ਹੈ ਨਾ ਅਸੀਂ।
ਤੇ ਇੰਨਾ
ਸੱਦਿਆ ਤੁਹਾਨੂੰ ਤਾਂ ਸੀ ਕਿਉਂਕਿ ਤੁਹਾਡੀਆਂ ਅਸੀਂ ਜਿੱਦਣ ਦਾ ਤੁਹਾਡਾ ਚੈਨਲ ਚੱਲਦਾ ਉਦੋਂ ਦੀਆਂ ਵੀਡੀਓ ਦੇਖ ਰਹੇ ਹਾਂ।
ਜੀ, ਧੰਨਵਾਦ।
ਕਿਉਂਕਿ ਮੇਰੀ ਨੀਲੀ ਰਾਵੀ ਦੀ ਮੱਝਾਂ ਦੀ ਤੁਹਾਡੇ ਉਧਰ ਏਰੀਏ 'ਚ ਵੱਧ ਨੇ।
ਜੀ।
ਇਸੇ ਕਰਕੇ ਮੈਂ ਤੁਹਾਡੀਆਂ ਵੀਡੀਓ ਵੱਧ ਦੇਖਦਾ।
ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਬਾਈ ਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਸਾਰਾ ਪਿਆਰ ਸਤਿਕਾਰ ਮਿਲਿਆ। ਇੱਕ ਗੱਲ ਫੀਲ ਹੋਈ ਆ ਜ਼ਰੂਰ ਕਿ ਜੇ ਨਵਾਂ ਬੰਦਾ ਇਸ ਕਿੱਤੇ ਦੇ ਵਿੱਚ ਆਉਂਦਾ ਤਾਂ ਭਰਾ ਬਣ ਕੇ ਸਾਰੇ ਰਲ ਕੇ ਉਹਦਾ ਸਾਥ ਦੇ ਕੇ ਪੈਰ ਲਵਾਇਆ ਕਰੋ, ਤਾਂ ਕਿ ਇਹ ਨਾ ਸੋਚਿਆ ਕਰੋ ਕਿ ਅੱਜ ਪੈਸਾ ਕਮਾ ਲਈਏ, ਕੱਲ੍ਹ ਨੂੰ ਪਤਾ ਨਹੀਂ ਆਵੇ ਕਿ ਨਾ ਆਵੇ। ਹਾਂ, ਅਗਲਾ ਫੇਲ ਹੋ ਜੂ, ਫੇਲ ਹੁੰਦਾ ਕੋਈ ਨਹੀਂ ਹੁੰਦਾ, ਕਿਉਂਕਿ ਮੈਂਹ ਫੇਲ ਨਹੀਂ ਹੋਣ ਦਿੰਦੀ ਜਿਹੜੀ ਦੁੱਧ ਵਾਲੀ ਮੈਂਹ ਆ, ਕਿਉਂਕਿ ਇੱਕ ਸੂਏ ਦੇ ਵਿੱਚ ਪੂਰੇ ਨਾ ਕਰੂਗੀ।
ਬਾਈ ਜੀ, ਜਿੰਨੇ ਦੀ, ਮੈਂ ਤੁਹਾਨੂੰ ਇੱਕ ਗੱਲ ਮੋਟੀ ਹੋਰ ਦੱਸਦਾ ਵੀ ਮੱਝ ਤੁਸੀਂ ਲੱਖ ਦੀ ਲੈ ਲਓ ਮੱਝ ਤੁਸੀਂ 1.5 ਲੱਖ ਦੀ ਲੈ ਲਓ ਮੱਝ ਤੁਸੀਂ 2 ਲੱਖ ਦੀ, ਮੱਝ 3 ਦੀ, ਮੱਝ ਹੁਣ ਜਿਵੇਂ 4-4 ਲੱਖ ਦੀਆਂ।
ਜੀ। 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 ਜੀ।
ਵੀ ਮੈਂ ਕਹਿਣਾ ਵੀ ਜੇ ਤੁਸੀਂ 4 ਲੱਖ ਦੀ ਲੈ ਲਈ, ਚਾਹੇ ਤੁਸੀਂ 3 ਦੀ ਲੈ ਲਈ, ਚਾਹੇ 2 ਦੀ, ਇਹ ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਦੀ ਲਓਗੇ।
ਜੀ।
ਜੇ ਤਾਂ ਲੱਖ ਦੀ ਲਓਗੇ, ਤੁਹਾਡਾ ਲੱਖ ਦੁੱਧ ਦਾ ਪੂਰਾ ਕਰ ਜੂ।
ਕਰ ਦੂ ਜੀ।
7 ਮਹੀਨੇ ਤੁਸੀਂ ਲਿਖ ਲਓ।
ਲਿਖ ਲਓ ਪੱਕਾ।
7 ਮਹੀਨਿਆਂ ਦੇ ਵਿੱਚ ਵੀ 7 ਮਹੀਨਿਆਂ 'ਚ ਜਿਵੇਂ ਆ ਨੇ ਪੋਲਟਰੀ ਫਾਰਮ ਵਾਲੇ ਕਹਿੰਦੇ ਮੁਰਗੀ ਫ੍ਰੀ ਹੋ ਗਈ।
ਮੈਂਹ ਫਰੀ ਆ। ਜੀ।
ਵੀ ਜਿਹੜੀ ਆਂਡਿਆਂ ਨੇ ਖੁਰਾਕ ਦਾ ਮੁੱਲ ਮੋੜਤਾ, ਮੁਰਗੀ ਸਾਨੂੰ ਬਚ ਗਈ। ਆਮ ਨੂੰ ਐਂ ਲੱਗਦਾ ਵੀ ਮੁਰਗੀ ਬਚ ਗਈ, ਕੀ ਬਚ ਗਈ।
ਹਾਂ।
ਮੈਂ ਇੱਥੇ ਮੁਰਗੀਆਂ ਵੀ ਪਾਈਆਂ ਸੀ।
ਜੀ।
ਵੀ ਜੇ ਮੁਰਗੀ ਬਚ ਗਈ ਨਾ, ਸਾਲੋ ਫੁੱਲ ਆਮਦਨ ਹੋ ਗਈ।
ਹਾਂ। ਫੁੱਲ ਆਮਦਨ ਹੋ ਗਈ।
ਐਂ ਮੱਝ ਹੈ। ਜੇ ਹੁਣ ਤੁਸੀਂ ਮੰਨ ਲਓ 4 ਲੱਖ ਵਾਲੀ ਲੈਤੀ, ਉਹ ਤੁਹਾਡੀ 2 ਲੱਖ ਦੀ ਬਚ ਗਈ।
ਬਚ ਗਈ।
ਤੁਸੀਂ ਲੱਖ ਵਾਲੀ ਲੈ ਲਈ, ਤੁਹਾਡੀ 60-65 ਹਜ਼ਾਰ ਦੀ ਬਚ ਗਈ।
ਬਚ ਗਈ।
ਤੁਸੀਂ 1.5 ਲੱਖ ਦੀ ਲੈ ਲਈ, ਉਹ ਤੁਹਾਡੀ ਲੱਖ ਦੀ ਬਚ ਗਈ।
ਉਹ ਕਮਾਈ
ਉਹ ਤੁਹਾਡੀ ਆਪਦੀ ਹੈ। ਉਹ ਅਗਲੇ ਸਾਲ ਤੁਸੀਂ ਪੈਸੇ ਨਹੀਂ ਨਾ ਲਾਉਣੇ।
ਜੀ।
ਸੂਣਾ ਹੀ ਹੈ ਇਕੱਲਾ ਉਹਨੇ।
ਸੂਣਾ ਹੀ ਹੈ ਇਕੱਲਾ, ਸਹੀ ਗੱਲ ਹੈ ਜੀ। ਕਮਾਈ ਤਾਂ ਉਹ
ਵਿੱਚ ਬੰਦੇ ਕੇ ਰਿਪੀਟਰ ਹੋ ਗਈਆਂ, ਮੇਰੀਆਂ ਵੀ ਕਈ ਰਿਪੀਟਰ ਹੋਈਆਂ ਨੇ।
ਉਹਦਾ ਜੀ
ਦੋ ਹੋ ਜਾਣਗੀਆਂ, ਚਾਰ ਹੋ ਜਾਣਗੀਆਂ।
ਉਹਦਾ ਹੁਣ ਮੰਨ ਲਓ ਆਪਣੇ ਪਰਿਵਾਰ ਦੇ ਵਿੱਚ ਜੇ 10 ਜੀ ਆ ਨਾ, ਤੇ ਦੋ ਜੀ
ਠੀਕ ਹੈ, ਸਮਾਂ ਦੀ ਸਰਕਲ ਬਣ ਜਾਂਦਾ ਹੈ। ਉਹ 'ਚ ਵੀ ਬਾਈ ਜੀ ਕਾਰਨ ਹੈ, ਮੈਨੂੰ ਜਿਵੇਂ ਪਹਿਲਾਂ ਪਤਾ ਨਹੀਂ ਸੀ, ਜਦੋਂ ਪਹਿਲਾਂ ਨਾ ਪਹਿਲੇ ਮਹੀਨੇ ਜਦੋਂ ਮੱਝ ਆਉਂਦੀ ਹੈ 40 ਦਿਨਾਂ ਦੇ ਵਿੱਚ ਵਿੱਚ, ਉਦੋਂ ਹੀ ਟੀਕਾ ਭਰਾ ਦਿਓ, ਲਾਲਚ ਕਰੋ ਹੀ ਨਾ।
ਜੀ। ਜੀ। ਜੀ।
ਜਦੋਂ ਆਪਾਂ ਪਹਿਲਾਂ ਨਾਰਮਲ ਹੀਟ ਵਾਲਾ ਟੀਕਾ ਲੰਘਾ ਦਿੰਦੇ ਆ, ਉਦੋਂ ਪ੍ਰੋਬਲਮ ਆਉਂਦੀ ਹੈ।
ਜੀ। ਉਹਦੀ ਪ੍ਰੋਬਲਮ ਆਉਂਦੀ ਹੈ।
ਕੁਝ ਨਹੀਂ ਹੁੰਦਾ, 7 ਮਹੀਨੇ ਦੁੱਧ ਫੇਰ ਵੀ ਦੇ ਦਿੰਦੀ ਹੈ।
ਦਿੰਦੀ ਹੈ ਜੀ, ਦੇ।
ਜਿਹੜੀ 20 ਕਿਲੋ ਵਾਲੀ ਹੈ, ਉਹ ਤੁਹਾਡਾ 13-14 ਤਾਂ ਡਿੱਗਦੀ ਨਹੀਂ, ਮੈਂ ਗਰੰਟੀ ਦੱਸ ਦਿੰਦਾ, ਉਹ ਜਾ ਕੇ ਡਰਾਈ ਕਰਦੇ ਉਹਨੂੰ ਆਪਾਂ।
ਜੀ। ਡਰਾਈ ਕਰਦੇ, ਸਹੀ ਗੱਲ ਹੈ ਜੀ। ਤੇ ਸਰਪੰਚ ਸਾਹਿਬ, ਫਿਰ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ, ਕਿਉਂਕਿ ਜੇ ਗੱਲਾਂ ਕਰਾਂਗੇ ਤਾਂ ਬਹੁਤ ਲੰਮੀ
ਠੀਕ ਹੈ ਜੀ। ਨਹੀਂ, ਨਹੀਂ, ਮੈਂ ਤਾਂ ਬਹੁਤ ਜ਼ਿਆਦਾ ਲੰਮੀ ਹੋ ਗਿਆ ਜੀ।
ਕੋਈ ਗੱਲ ਨਹੀਂ ਜੀ। ਤੇ ਗੱਲਾਂ ਬਾਤਾਂ ਸੁਣਨੀਆਂ ਵੀ ਚਾਹੀਦੀਆਂ।
ਠੀਕ ਹੈ।
ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ, ਤੁਸੀਂ ਸਮਾਂ ਦਿੱਤਾ ਸਾਨੂੰ, ਟਾਈਮ ਦਿੱਤਾ ਆਉਣ ਦੇ ਲਈ, ਸਾਨੂੰ ਫਾਰਮ ਦੇ ਵਿੱਚ ਬੁਲਾਇਆ।
ਠੀਕ ਹੈ, ਕੱਟਾ ਦਿਖਾਉਣਾ, ਕੱਟਾ ਪਾਰਸ ਉਹ ਹੈ ਜੀ, ਪੱਟਰੂ, ਉਹ ਸੂਈ ਸੀ ਏਦੂੰ ਪਹਿਲਾਂ ਮਹੀਨਾ।
ਠੀਕ ਹੈ ਜੀ, ਲੈ ਵੀ।
ਆ ਨਾ ਮੱਝ ਹੈਗੀ ਨੀਲੀ ਰਾਵੀ ਦੀ। ਆਹ ਪਹਿਲਾਂ ਸੂਈ ਸੀ, ਆ ਤੇ ਆਹ ਕੱਟਾ ਜੀ ਇਹਦਾ ਪਾਰਸ ਦਾ।
ਬਾਈ, ਓਕੇ।
ਇਹ ਇੱਕ ਮਹੀਨਾ ਪਹਿਲਾਂ ਸੂਈ ਹੈ ਜੀ।
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਇਹ ਸੀਗੀ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ, ਕਿਸੇ ਜਾਣਕਾਰੀ ਦੇ ਨਾਲ।